ਮੁੱਖ ਮੰਤਰੀ ਪੰਜਾਬ ਮਿਲ ਕੇ ਆਏ ਨੇ, ਲੱਗਦਾ ਕੋਈ ਹੱਲ ਹੋਊਗਾ ਪੰਜਾਬ ਦੇ ਲੋਕਾਂ ਦਾ?
ਸੋ ਜਿਹੜੀ ਇਹਨਾਂ ਨੇ ਗੱਲ ਕੀਤੀ ਆ ਨਾ ਕਿ ਕੁਝ ਦੇਣਗੇ ਉਹ, ਦੇਖੋ ਦੇਣਗੇ ਜ਼ਰੂਰ ਉਹ, ਪਰ ਉਹ ਆਪਣੀ ਰਾਜਨੀਤੀ ਖੇਡਦੇ ਪਏ ਆ। ਇਸ ਟਾਈਮ ਜਿੰਨੀਆਂ ਵੀ ਪਾਰਟੀਆਂ ਨੇ, ਸਾਰੀਆਂ ਸਾਰੀਆਂ ਪਾਰਟੀਆਂ ਦਾ ਮਕਸਦ ਇੱਕੋ ਹੀ ਹੈ ਇਸ ਵਕਤ ਕਿ ਇਸ ਮੌਕੇ ਚੋਂ, ਜਿਵੇਂ ਮੋਦੀ ਜੀ ਕਹਿੰਦੇ ਆ ਨਾ, ਆਪਦਾ ਚੋਂ ਅਵਸਰ, ਹਨਾ, ਉਹ ਅਵਸਰ ਲੱਭ ਰਹੇ ਨੇ ਤੇ 27 ਦਾ। ਤੂੰ ਓਏ ਬਹਿ ਜਾ ਓਏ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਔਰ ਇੱਕ ਦੂਜੇ ਦੇ ਪੋਤੜੇ ਫੋਲਦੇ ਪਏ ਆ। ਤੇ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਆਪਸ ਦੇ ਵਿੱਚ ਜਿਹੜੇ ਇਸ਼ਾਰੇ ਕਰ ਕਰਕੇ ਔਰ ਜੋ ਭੱਦੀ ਸ਼ਬਦਾਵਲੀ ਵਰਤੀ, ਮੈਂ ਇੱਥੇ ਤੁਹਾਡੇ ਸਾਹਮਣੇ ਚੈਨਲ ਤੇ ਕੀ ਮੈਂ ਤੁਹਾਡੇ ਨਾਲ ਇਕੱਲਿਆਂ ਬਹਿ ਕੇ ਵੀ ਨਹੀਂ ਕਰ ਸਕਦਾ।
ਜੀ, ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਸੀ।
ਮਾਵਾਂ ਭੈਣਾਂ ਨੂੰ ਜਿਹੜਾ ਵਿੱਚ ਸ਼ਾਮਲ ਕੀਤਾ ਗਿਆ। ਕੇਂਦਰ ਦਊਗਾ ਪੈਸਾ ਜ਼ਰੂਰ ਦਊਗਾ, ਪਰ ਉਹ ਆਪਣੇ ਢੰਗ ਨਾਲ ਦਊਗਾ। ਪਰ ਜਿਹੜਾ ਮੁੱਦਾ ਅਸਲੀ ਫਸਿਆ ਹੋਇਆ ਨਾ ਭਗਤਾ ਜੀ, ਉਹ ਇਹ ਹੈ, ਕੇਂਦਰ ਨੇ ਜਿਹੜਾ ਮੁੱਦਾ ਫਸਾ ਲਿਆ, ਉਹ ਕਹਿੰਦੇ ਜੀ ਅਸੀਂ ਤੁਹਾਨੂੰ 12,800 900 ਕਰੋੜ ਰੁਪਈਆ ਦੇ ਚੁੱਕੇ ਹੋਏ ਹਾਂ। ਇੰਨੇ ਭੰਬਲ ਭੂਸੇ 'ਚ ਇਹਨਾਂ ਨੇ ਧੂਏ 'ਚ ਘੱਟੇ 'ਚ ਸਭ ਕੁਝ ਰੋਲਿਆ ਹੋਇਆ। ਇਹ ਨਾ ਤਾਂ ਪੰਜਾਬ ਇਸ ਬਾਰੇ ਸਪਸ਼ਟ ਹੋ ਰਿਹਾ ਕਿ ਜੇ 12,000 ਕਰੋੜ ਆਇਆ ਹੋਇਆ ਤੁਹਾਡੇ ਕੋਲੇ, ਉਹ ਕਦੋਂ ਕਦੋਂ ਤੇ ਕਿੰਨਾ ਕਿੰਨਾ ਆਇਆ। ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਹੈ।
ਪਰ ਜਿਹੜੀ ਗੱਲ ਵਿਧਾਨ ਸਭਾ ਦੇ ਵਿੱਚ ਤਖਤੀਆਂ ਲੈ ਕੇ ਪਹਿਲੀ ਵਾਰ ਹੋਇਆ ਕਿ ਸੱਤਾਧਾਰ ਤਖਤੀਆਂ ਲੈ ਕੇ ਇੱਕੋ ਰੰਗ ਦੀਆਂ ਇੱਕੋ ਲਾਈਨਾਂ ਲਿਖੀਆਂ ਕਿ ਸਾਨੂੰ ਤਾਂ ਦੁੱਕੀ ਤਿੱਕੀ ਵੀ ਨਹੀਂ ਮਿਲੇਗੀ।
ਇਹ ਡਰਾਮੇ ਆ ਸਾਰੇ, ਲੋਕ ਵੀ ਜਾਣਦੇ ਆ
ਤਾਂ ਉਹ ਵੀ ਲੋਕ ਨੇ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਛੋਟਾ ਕਿਸਾਨ ਵੀ ਹੋ ਸਕਦਾ, ਦਲਿਤ ਮਜ਼ਦੂਰ ਵੀ ਹੋ ਸਕਦੇ। ਤੁਸੀਂ ਕਿਹਾ ਕਿ ਪਾਸਪੋਰਟ ਕਈਆਂ ਦੇ ਰੁੜ ਗਏ, ਕਾਗਜ਼ ਰੁੜ ਗਏ, ਉਹਨਾਂ ਦੀ ਕੌਣ ਪੁੱਛਗਿੱਛ ਕਰੂਗਾ?
ਕਿ ਪੰਜਾਬ ਨੇ ਕਿਸਾਨਾਂ ਦੀ ਤਾਂ ਗੱਲ ਕਰ ਦਿੱਤੀ ਹੈ, ਤੇ ਮਜ਼ਦੂਰਾਂ ਨੂੰ ਕੀ ਦੇਣਗੇ? ਜਿਹੜੇ ਖੇਤੀ ਮਜ਼ਦੂਰ ਉਹਨਾਂ ਕਿਸਾਨਾਂ ਤੇ ਨਿਰਭਰ ਸੀਗੇ, ਉਹਨਾਂ ਵਾਸਤੇ ਹਾਲੇ ਤੱਕ ਚੁੱਪ ਨੇ। ਉੱਥੇ ਛੋਟੇ ਛੋਟੇ ਦੁਕਾਨਦਾਰ ਵੀ ਹੋਣਗੇ ਜਿਨ੍ਹਾਂ ਦੀਆਂ ਦੁਕਾਨਾਂ ਹੀ ਰੁੜ ਗਈਆਂ, ਉੱਥੇ ਛੋਟੇ ਛੋਟੇ ਕੋਈ ਰੇਹੜੀਆਂ ਵਾਲੇ ਵੀ ਹੋਣਗੇ, ਕਈਆਂ ਦਾ ਛੋਟਾ ਵਪਾਰ ਕੋਈ ਹੋਰ ਹੋਊਗਾ ਜਿਹੜੇ ਰੋਜ਼ ਦਿਹਾੜੀ ਕਰਕੇ ਖਾਂਦੇ ਆ, ਉਹਨਾਂ ਬਾਰੇ ਸਰਕਾਰ ਹਾਲੇ ਤੱਕ ਚੁੱਪ ਪਈ ਹੈ। ਕਿ ਪੰਜਾਬ ਦੇ ਵਿੱਚ 1993 ਚ ਵੀ ਹੜ੍ਹ ਆਏ ਸੀ, 1988 ਚ ਵੀ ਬਹੁਤ ਹੜ੍ਹ ਆਏ ਸੀ, ਕੇਂਦਰੀ ਮੰਤਰੀ ਕਦੇ ਨਹੀਂ ਸੀ ਕੋਈ ਆਇਆ ਵੇਖਣ ਵਾਸਤੇ। ਇਹ ਪਹਿਲੀ ਵਾਰ ਹੋ ਰਿਹਾ ਕਿ ਕੇਂਦਰੀ ਮੰਤਰੀ, ਮੈਨੂੰ ਲੱਗਦਾ 15-20 ਕੇਂਦਰੀ ਮੰਤਰੀ ਚੱਕਰ ਮਾਰ ਕੇ ਚਲੇ ਗਏ। ਮਾਨ ਸਾਹਿਬ ਉਹ ਹੈਲੀਕਾਪਟਰ ਲੈ ਕੇ ਪਹੁੰਚ ਗਏ ਉੱਥੇ। ਬਾਜਵਾ ਸਾਹਿਬ ਹਾਂ ਉਹ ਰੋਟੀ ਇਕੱਲੇ ਬਹਿ ਕੇ ਖਾਣ ਡਏ ਉੱਥੇ।
ਰੋਟੀ ਵੀ ਖਾਧੀ ਬਹਿ ਕੇ ਥੱਲੇ,
ਬਾਜਵਾ ਸਾਹਿਬ ਉਹ ਇੱਕ ਨਵਾਂ ਟੌਰ ਕਹਿੰਦੇ ਆ ਸ਼ਾਇਦ ਉਹਨੂੰ, ਉਹਦੇ ਵਿੱਚ ਬਹਿ ਕੇ ਗਏ।
ਬਲਡੋਜ਼ਰ ਜਿਹਾ ਲਿਆਂਦਾ।
ਲੀਡਰ ਕਈ ਵਾਰੀ ਨਹੀਂ ਵੀ ਚਾਹੁੰਦੇ ਹੁੰਦੇ। ਇੱਕ ਥਾਂ ਤੇ ਬਾਦਲ ਸਾਹਿਬ ਕਪੂਰਥਲੇ ਦੇ ਵਿੱਚ ਉਹ ਲੋਕਾਂ ਨੂੰ ਪੁੱਛ ਰਹੇ ਕੀ ਚਾਹੀਦਾ, ਕੀ ਚਾਹੀਦਾ, ਤੇ ਉਹ ਕਹਿ ਰਹੇ ਨੇ ਜੀ ਸਾਨੂੰ ਡੀਜ਼ਲ ਚਾਹੀਦਾ। ਉਹ ਕਹਿੰਦੇ ਮੈਂ 10,000 ਲੀਟਰ ਡੀਜ਼ਲ ਭੇਜ ਦਿੱਤਾ, ਤੁਸੀਂ ਜਿੰਨਾ ਕਹੋਗੇ ਮੈਂ ਓਨਾ ਹੋਰ ਭੇਜ ਦਿਆਂਗਾ। ਲੀਡਰ ਨੇ ਤਾਂ ਕਹਿਣਾ ਹੀ ਆ, ਜਿਹੜੇ ਨਾਲ ਚਮਚੇ ਹੁੰਦੇ ਆ, ਬਾਦਲ ਸਾਹਿਬ ਜ਼ਿੰਦਾਬਾਦ। ਵੀ ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਇਲੈਕਸ਼ਨ ਕੰਪੇਨ ਤੇ ਆਏ ਹੋਏ ਹੋ, ਬੁਰਾ ਹਾਲ ਉਹਨਾਂ ਦਾ। ਜੇ ਬਾਦਲ ਸਾਹਿਬ ਨੇ ਅਨਾਉਂਸ ਕਰਤਾ ਤਾਂ ਤੁਸੀਂ ਬਾਦਲ ਸਾਹਿਬ ਜ਼ਿੰਦਾਬਾਦ ਜ਼ਿੰਦਾਬਾਦ। ਔਰ ਸਾਡੇ ਲੀਡਰ ਵੀ ਵੇਖੋ, ਉਹਨਾਂ ਦੇ ਵਿੱਚੋਂ ਕੋਈ ਲੀਡਰ ਤਾਂ ਉੱਥੇ ਲੋਕਾਂ ਦੇ ਨਾਲ ਗੱਲ ਕਰਦੇ ਕਰਦੇ ਉੱਥੇ ਹੀ ਕਹੀ ਜਾਂਦੇ ਆ ਕਿ ਤੁਸੀਂ ਸਾਨੂੰ 27 ਚ ਲੈ ਆਓ, ਅਸੀਂ ਸਾਰੇ ਬੰਨ ਪੱਕੇ ਕਰ ਦਿਆਂਗੇ। ਦੁਨੀਆ ਦੀ ਕੋਈ ਸ਼ਕਤੀ ਨਹੀਂ ਜਿਹੜੀ ਬੰਨ ਪੱਕੇ, ਕੋਈ ਪਾਵਰ ਨਹੀਂ ਜਿਹੜੀ ਇਹਨਾਂ ਦੇ ਬੰਨ ਪੱਕੇ ਕਰ ਦੇਵੇ 5 ਸਾਲਾਂ 'ਚ। ਲੰਮੀ ਪਲੈਨਿੰਗ ਦੀ ਲੋੜ ਹੈ।
ਤੁਸੀਂ ਦੇਖ ਰਹੇ ਹੋ Rozana Times Punjab, ਮੈਂ ਹੈਪੀ ਭਗਤਾ। ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੀ ਮਾਰ ਲੋਕ ਅੱਜ ਵੀ ਝੱਲ ਰਹੇ ਨੇ। ਜਦੋਂ ਹੜ੍ਹ ਆਏ ਉਸ ਸਮੇਂ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਕਲਾਕਾਰ ਪਹੁੰਚੇ, ਸਰਕਾਰੀ ਨੁਮਾਇੰਦੇ ਵੀ ਪਹੁੰਚੇ, ਚੜ੍ਹਾਈ ਫਿਰਦੇ ਸੀਗੇ, ਪਰ ਉਸ ਤੋਂ ਬਾਅਦ ਕੋਈ ਸਥਿਤੀ ਜਾਣਨ ਨਹੀਂ ਪਹੁੰਚਿਆ। ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਚੁਟਕਲੇਬਾਜ਼ੀ ਹੋਈ, ਇੱਕ ਦੂਜੇ ਤੇ ਚਿੱਕੜ ਸੁੱਟਿਆ ਗਿਆ, ਪਰ ਲੋਕਾਂ ਨੂੰ ਉਸ ਸਥਿਤੀ ਚੋਂ ਬਾਹਰ ਕਿਵੇਂ ਕੱਢਿਆ ਜਾ ਸਕਦਾ ਹੈ? ਮੁੱਖ ਮੰਤਰੀ ਪੰਜਾਬ ਹੁਣੇ-ਹੁਣੇ ਮਿਲ ਕੇ ਵੀ ਆਏ ਨੇ ਕਿ ਇੰਨੇ ਪੈਸੇ ਕੇਂਦਰ ਨੇ ਕਹੇ ਸੀ, ਸਾਨੂੰ ਦੁੱਕੀ ਨਹੀਂ ਮਿਲੀ ਜੀ, ਇੰਨੇ ਅਸੀਂ ਕਿਹਾ ਜੀ ਅਸੀਂ ਦੇ ਦਿਆਂਗੇ। ਇਸ ਦਾ ਹੱਲ ਹੁੰਦਾ ਜਾਂ ਨਹੀਂ ਹੁੰਦਾ, ਇਸ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਸੀਨੀਅਰ ਜਰਨਲਿਸਟ ਅਮਰਜੀਤ ਸਿੰਘ ਵੜੈਚ। ਵੜੈਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵੜੈਚ ਸਾਹਿਬ, ਮੁੱਖ ਮੰਤਰੀ ਪੰਜਾਬ ਮਿਲ ਕੇ ਆਏ ਨੇ, ਲੱਗਦਾ ਕੋਈ ਹੱਲ ਹੋਊਗਾ ਪੰਜਾਬ ਦੇ ਲੋਕਾਂ ਦਾ?
ਪਹਿਲਾਂ ਤਾਂ ਸ਼ੁਕਰੀਆ ਹੈਪੀ ਜੀ ਤੁਹਾਡਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਗੱਲ ਕਰਨ ਦਾ। ਗੱਲ ਇਹ ਆ ਕਿ ਜੋ ਕੁਝ ਵੀ ਪੰਜਾਬ ਦੀ ਸਥਿਤੀ ਇਸ ਵਕਤ ਬਣੀ ਹੋਈ ਆ, ਕਿਸੇ ਤੋਂ ਲੁਕੀ ਨਹੀਂ ਹੋਈ। ਕਿੰਨੇ ਵੱਡੇ ਨੁਕਸਾਨ ਦੇ ਵਿੱਚ ਪੰਜਾਬ ਨੂੰ ਜਾਣਾ ਪਿਆ ਇੱਕਦਮ, ਗਲਤੀਆਂ ਕਿਸੇ ਲੈਵਲ ਦੀਆਂ ਭੁਗਤਣੀਆਂ ਕਿਸੇ ਨੂੰ ਪਈਆਂ। ਇੱਥੇ ਅਸੀਂ ਨਹੀਂ ਇਕੱਲੇ, ਜੋ ਕੁਝ ਹੋਇਆ ਪੰਜਾਬ ਨੇ ਹੀ ਨਹੀਂ ਭੁਗਤਿਆ, ਲਹਿੰਦੇ ਪੰਜਾਬ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ,
ਜਿਵੇਂ ਤੁਸੀਂ ਕਹਿ ਰਹੇ ਸੀ ਉਜਾੜਾ ਬਹੁਤ ਵੱਡਾ ਉਜਾੜਾ ਇਹ ਜਿਹੜਾ।
ਬਹੁਤ ਵੱਡਾ ਉਜਾੜਾ। ਮੈਂ ਦੱਸ ਰਿਹਾ ਤੁਹਾਨੂੰ ਕਿ 20 ਲੱਖ ਲੋਕ ਪ੍ਰਭਾਵਿਤ ਹੋਏ ਆ ਸਾਡੇ ਜਿਹੜੇ ਬਾਰਡਰ ਦੇ ਨਾਲ ਡਿਸਟ੍ਰਿਕਟ ਹੈ ਜਾਂ ਕਹਿ ਲਓ ਤਰਨਤਾਰਨ ਹੈ, ਇੱਧਰ ਕਪੂਰਥਲਾ ਇਲਾਕਾ ਹੈਗਾ। ਇੰਨਾ ਉਜਾੜਾ ਇਸ ਤੋਂ ਪਹਿਲਾਂ ਵੰਡ ਵੇਲੇ ਪਿਆ ਸੀ, ਜਦੋਂ 1947 ਦੇ ਵਿੱਚ ਵੰਡ ਹੋਈ ਸੀਗੀ, ਭਾਰਤ ਤੇ ਪਾਕਿਸਤਾਨ ਬਣੇ ਸੀ, ਉਸ ਵਕਤ 70 ਲੱਖ ਲੋਕ ਪ੍ਰਭਾਵਿਤ ਹੋਏ ਸੀ, ਇੱਧਰੋਂ ਉੱਧਰ ਲੋਕ ਗਏ ਸੀ ਤੇ ਅੰਦਾਜ਼ੇ ਇਹ ਹੈਗੇ ਕਿ 2 ਲੱਖ ਤੋਂ ਲੈ ਕੇ ਤੇ 20 ਲੱਖ ਤੱਕ ਲੋਕ ਮਰੇ ਸੀ, ਉਦੋਂ ਮਾਰੇ ਗਏ ਸੀ ਇੱਕ ਦੂਜੇ ਵੱਲੋਂ, ਜਿਹੜੇ ਆ ਕਤਲੋ ਗਾਰਤ ਹੋਈ ਸੀ। ਸੋ ਉਦੋਂ ਬਾਅਦ ਇਹ ਸਭ ਤੋਂ ਵੱਡਾ ਜਿਹੜਾ 47 ਤੋਂ ਬਾਅਦ ਵੱਡਾ ਸਾਡਾ ਉਜਾੜਾ ਹੈ ਨਾ, ਇਹ ਵੀ ਇੱਕ ਉਜਾੜਾ ਹੈ, 47 ਵਰਗਾ ਉਜਾੜਾ, ਜਿਨ੍ਹਾਂ ਦੇ ਘਰ ਨਹੀਂ ਰਹੇ ਭਗਤਾ ਜੀ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ 7-7 ਫੁੱਟ ਰੇਤਾ ਭਰ ਗਿਆ, ਟਰੈਕਟਰ ਨਹੀਂ ਰਹੇ, ਮਸ਼ੀਨਾਂ ਨਹੀਂ ਰਹੀਆਂ, ਕਿਤਾਬਾਂ, ਕਾਪੀਆਂ, ਪਾਸਪੋਰਟ, ਰਜਿਸਟਰੀਆਂ ਸਭ ਕੁਝ ਰੁੜ ਗਿਆ। ਉਹਨਾਂ ਲਈ ਉਜਾੜੇ ਤੋਂ ਘੱਟ ਹੈ ਕਿਤੇ?
ਜੀ।
ਲੇਕਿਨ ਜੋ ਕੁਝ ਹੋ ਰਿਹਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮਾਨ ਸਾਹਿਬ ਮਿਲ ਕੇ ਆਏ ਨੇ ਅਮਿਤ ਸ਼ਾਹ ਜੀ ਨੂੰ, ਗੱਲ ਇਹ ਆ ਕਿ ਕੀ ਕੇਂਦਰ ਨੂੰ ਦੱਸਣਾ ਪਊਗਾ ਸਾਡਾ ਕਿੰਨਾ ਨੁਕਸਾਨ ਹੋਇਆ?
ਹੂੰ
ਕਿ ਕੇਂਦਰ ਨੂੰ ਨਹੀਂ ਦਿਸਦਾ?
ਹੂੰ
ਸਾਰੀ ਦੁਨੀਆ ਨੇ ਵੇਖ ਲਿਆ, ਪੂਰੀ ਦੁਨੀਆ ਦੇ ਵਿੱਚੋਂ ਲੋਕ ਜਿਹੜੇ ਨੇ ਉਹ ਸਾਡੇ ਕੋਲੇ ਆ ਕੇ ਇੱਕ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਇਸ ਵਕਤ ਲੋੜ ਹੈ, ਤੇ ਤੁਸੀਂ ਅੰਨੇ ਬੈਠੇ ਹੋ ਉੱਥੇ ਦਿੱਲੀ ਦੇ ਵਿੱਚ, ਦਿਸਦਾ ਨਹੀਂ?
ਬਿਲਕੁਲ, ਵੀ ਦੱਸਣਾ ਪੈਂਦਾ।
ਦਿੱਲੀ ਦੀਆਂ ਆਪਣੀਆਂ ਏਜੰਸੀਆਂ ਵੀ ਤਾਂ ਦੱਸਦੀਆਂ ਨੇ ਨਾ ਉਹਨਾਂ ਨੂੰ, ਉਹਨਾਂ ਦਾ ਆਪਣਾ ਇੰਟੈਲੀਜੈਂਸ ਵਿੰਗ ਹੈ ਇੱਥੇ, ਉਹ ਦੱਸਦਾ ਹੈ।
ਜੀ।
ਮੀਡੀਆ 'ਚ ਇੰਨਾ ਕੁਛ ਆ ਰਿਹਾ ਕਿ ਭਗਵੰਤ ਮਾਨ ਹੋਣਾ ਨੂੰ ਜਾ ਕੇ ਦੱਸਣਾ ਪੈਣਾ ਸੀ, ਪਹਿਲੀ ਗੱਲ।
ਹੂੰ
ਦੂਸਰੀ ਗੱਲ ਕਿ ਅਸੀਂ ਮੰਗੀਏ ਕਿਉਂ ਉਹਨਾਂ ਕੋਲੋਂ? ਅਸੀਂ GST ਦਿੰਦੇ ਹਾਂ, ਅਸੀਂ ਹੋਰ ਟੈਕਸ ਦਿੰਦੇ ਹਾਂ, ਅਸੀਂ ਸੈਂਟਰ ਦੇ ਵਿੱਚ ਪੰਜਾਬ ਜਿਹੜਾ ਇੰਨਾ ਵੱਡਾ ਹਿੱਸਾ ਕੇਂਦਰੀ ਪੂਲ ਦੇ ਵਿੱਚ ਪਾਉਂਦਾ ਹੈ ਖੁਰਾਕ ਦੇ ਵਿੱਚ, ਤੇ ਸਾਨੂੰ ਮੰਗਣ ਜਾਣਾ ਪੈ ਰਿਹਾ।
ਹੂੰ
ਜਦੋਂ ਪੰਜਾਬ ਦੀ ਲੋੜ ਹੁੰਦੀ ਆ ਬਾਰਡਰ ਦੇ ਉੱਤੇ, ਉਦੋਂ ਇਹ ਪੰਜਾਬ ਨੂੰ ਆ ਕੇ ਕਹਿੰਦੇ ਆ ਕਿ ਤੁਸੀਂ ਲੜੋ। ਉਹ ਸਾਡੀਆਂ ਤੇ ਭੈਣਾਂ, ਮਾਵਾਂ, ਸਾਡੇ ਭਰਾ ਬਾਰਡਰ ਦੇ ਉੱਤੇ ਆ।
ਜੀ।
ਹੁਣ ਜਦੋਂ ਪਿਛਲੇ ਸੰਦੂਰ ਆਪਰੇਸ਼ਨ ਸੰਦੂਰ ਹੋਇਆ, ਸਾਡੇ ਛੋਟੇ ਛੋਟੇ ਬੱਚੇ ਉੱਥੇ ਜਾ ਕੇ ਉਹਨਾਂ ਨੂੰ ਸੇਵਾ ਕਰਦੇ ਰਹੇ ਨੇ ਬਾਰਡਰ ਦੇ ਉੱਤੇ ਜਾ ਕੇ, ਤੇ ਉਹਨਾਂ ਨੇ ਆ ਕੇ ਕਿਹਾ ਥੋੜ੍ਹਾ ਸੀ, ਇਹ ਤਾਂ ਸਾਡਾ ਫਰਜ਼ ਬਣਦਾ ਸੀਗਾ।
ਹੂੰ ਸੇਵਾ ਕਰਦੇ ਰਹੇ। ਹੂੰ ਜੀ।
ਸੋ ਜਿਹੜੀ ਇਹਨਾਂ ਨੇ ਗੱਲ ਕੀਤੀ ਆ ਨਾ ਕਿ ਕੁਝ ਦੇਣਗੇ ਉਹ, ਦੇਖੋ ਦੇਣਗੇ ਜ਼ਰੂਰ ਉਹ, ਪਰ ਉਹ ਆਪਣੀ ਰਾਜਨੀਤੀ ਖੇਡਦੇ ਪਏ ਆ। ਇਸ ਟਾਈਮ ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ ਪਾਰਟੀਆਂ ਦਾ ਮਕਸਦ ਇੱਕੋ ਹੀ ਹੈ ਇਸ ਵਕਤ ਕਿ ਇਸ ਮੌਕੇ 'ਚੋਂ, ਜਿਵੇਂ ਮੋਦੀ ਜੀ ਕਹਿੰਦੇ ਆ ਨਾ, ਆਪਦਾ ਚੋਂ ਅਫਸਰ, ਹੈ ਨਾ, ਉਹ ਅਫਸਰ ਲੱਭ ਰਹੇ ਨੇ ਤੇ 27 ਦਾ ਸਾਰੀਆਂ ਪਾਰਟੀਆਂ, ਔਰ ਇਸ ਢੰਗ ਨਾਲ ਜਿਹੜਾ ਉਹ ਵਿਚਰ ਰਹੀਆਂ ਨੇ ਕਿ ਕਿਤੇ ਲੋਕ ਨਾ ਨਾਰਾਜ਼ ਹੋ ਜਾਣ, 27 ਦੇ ਵਿੱਚ ਕੀ ਜਵਾਬ ਦੇਣਾ ਪਊਗਾ ਸਾਨੂੰ।
ਹੂੰ 27 ਲਈ। ਜੀ।
ਸੋ ਉਹਨੂੰ ਦੇਖਦਿਆਂ ਹੋਇਆ ਜੋ ਕੁਝ ਵੀ ਵਿਧਾਨ ਸਭਾ ਦੇ ਵਿੱਚ ਤੁਸੀਂ ਗੱਲ ਕੀਤੀ ਹੋਇਆ, ਬੜੀ ਸ਼ਰਮਨਾਕ ਹੋਈ ਕਿ ਜਿੱਥੇ ਸਾਡੇ ਚੁਣੇ ਹੋਏ ਰਿਪਰੈਜ਼ੈਂਟੇਟਿਵ, ਮਤਲਬ ਜਿਹੜੀ ਭਾਸ਼ਾ ਉਹ ਵਰਤ ਰਹੇ ਆ, ਤੂੰ ਓਏ, ਬਹਿ ਜਾ ਓਏ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਔਰ ਇੱਕ ਦੂਜੇ ਦੇ ਪੋਤੜੇ ਫੋਲਦੇ ਪਏ ਆ, ਹੈ ਨਾ।
ਹੂੰ ਗੱਲ ਕਰੋ।
ਕੀ ਇਹ ਸਾਡੇ ਰਿਪਰੈਜ਼ੈਂਟੇਟਿਵ ਨੇ? ਭਗਤਾ ਜੀ, ਪੜ੍ਹੇ ਲਿਖੇ ਹੋ ਤੁਸੀਂ, ਮੈਂ ਪੜ੍ਹਿਆ ਲਿਖਿਆ, ਮੇਰੀ ਕਦੇ ਭਾਸ਼ਾ ਸੁਣੀ ਤੁਸੀਂ? ਕਦੇ ਇਹੋ ਜਿਹੀ ਭਾਸ਼ਾ ਬੋਲੀ?
ਹੂੰ
ਅਸੀਂ ਤਾਂ ਕਦੇ ਵੀ ਨਹੀਂ ਬੋਲਦੇ। ਫਿਰ ਸਾਡੇ ਰਿਪਰੈਜ਼ੈਂਟੇਟਿਵ ਕਾਹਦੇ ਹੋਏ ਜਦੋਂ ਉੱਥੇ ਜਾ ਕੇ ਇਹ ਇੰਨੀ ਗੰਦੀ ਭਾਸ਼ਾ ਵਰਤਦੇ ਆ? ਇੱਕ ਵਾਰੀ ਇਸ ਤੋਂ ਪਹਿਲਾਂ ਵੀ ਇਸ ਲੈਵਲ ਤੇ ਸਦਨ ਜਿਹੜਾ ਜਾ ਚੁੱਕਿਆ ਹੋਇਆ, ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀਗੀ, ਤੇ ਉਦੋਂ ਇੱਕ ਵਾਰੀ ਗੁਰਜੀਤ ਰਾਣਾ ਤੇ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਆਪਸ ਦੇ ਵਿੱਚ ਜਿਹੜੇ ਇਸ਼ਾਰੇ ਕਰ ਕਰਕੇ ਔਰ ਜੋ ਭੱਦੀ ਸ਼ਬਦਾਵਲੀ ਵਰਤੀ, ਮੈਂ ਇੱਥੇ ਤੁਹਾਡੇ ਸਾਹਮਣੇ ਚੈਨਲ ਤੇ ਕੀ ਮੈਂ ਤੁਹਾਡੇ ਨਾਲ ਇਕੱਲਿਆਂ ਬਹਿ ਕੇ ਵੀ ਨਹੀਂ ਕਰ ਸਕਦਾ।
ਜੀ ਜੀ, ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਸੀ।
ਭੱਦੀ ਸ਼ਬਦਾਵਲੀ ਵਰਤੀ, ਮਾਵਾਂ ਭੈਣਾਂ ਨੂੰ ਜਿਹੜਾ ਉਹ ਵਿੱਚ ਸ਼ਾਮਲ ਕੀਤਾ ਗਿਆ।
ਹੂੰ
ਸੋ ਇਹ ਮਾੜੀ ਸਥਿਤੀ ਹੈ। ਕੇਂਦਰ ਦਊਗਾ ਪੈਸਾ ਜ਼ਰੂਰ ਦਊਗਾ, ਪਰ ਉਹ ਆਪਣੇ ਢੰਗ ਨਾਲ ਦਊਗਾ। ਪਰ ਜਿਹੜਾ ਮੁੱਦਾ ਅਸਲੀ ਫਸਿਆ ਹੋਇਆ ਨਾ ਭਗਤਾ ਜੀ, ਉਹ ਇਹ ਹੈ, ਕੇਂਦਰ ਨੇ ਜਿਹੜਾ ਮੁੱਦਾ ਫਸਾ ਲਿਆ, ਉਹ ਕਹਿੰਦੇ ਜੀ ਅਸੀਂ ਤੁਹਾਨੂੰ 12,800 900 ਕਰੋੜ ਰੁਪਈਆ ਦੇ ਚੁੱਕੇ ਹੋਏ ਹਾਂ, ਤੇ ਉਹਦਾ ਲੈਣਾ ਵੀ ਬਣਦਾ ਸਾਹਿਬ।
ਹੂੰ ਉਹਦਾ ਹਿਸਾਬ ਦਿਓ। ਹੂੰ
ਗੱਲ ਇਹ ਆ, ਕੇਂਦਰ ਪੈਸਾ ਦਿੰਦਾ, ਤੁਸੀਂ ਉਹਦੀ ਯੂਟਿਲਾਈਜੇਸ਼ਨ ਸਰਟੀਫਿਕੇਟ ਦੇ ਦਿੰਦੇ ਹੋ, ਕੇਂਦਰ ਤੁਹਾਨੂੰ ਦੂਸਰਾ ਦੇ ਦਿੰਦਾ। ਇਹ ਪਿਛਲੇ ਦਿਨਾਂ 'ਚ ਜਦੋਂ ਤੋਂ ਵੀ ਮੋਦੀ ਸਾਹਿਬ ਕਹਿ ਕੇ ਗਏ ਕਿ ਤੁਹਾਡੇ 12,000 ਕਰੋੜ ਰੁਪਈਆ ਤੁਹਾਡੇ ਕੋਲੇ ਪਿਆ, ਉਦੋਂ ਦਾ ਇੰਨੇ ਭੰਬਲ ਭੂਸੇ 'ਚ ਇਹਨਾਂ ਨੇ ਧੂਏ 'ਚ ਘੱਟੇ 'ਚ ਸਭ ਕੁਝ ਰੋਲਿਆ ਹੋਇਆ। ਇਹ ਨਾ ਤਾਂ ਪੰਜਾਬ ਇਸ ਬਾਰੇ ਸਪਸ਼ਟ ਹੋ ਰਿਹਾ ਕਿ ਜੇ 12,000 ਕਰੋੜ ਆਇਆ ਹੋਇਆ ਤੁਹਾਡੇ ਕੋਲੇ, ਉਹ ਕਦੋਂ ਕਦੋਂ ਤੇ ਕਿੰਨਾ ਕਿੰਨਾ ਆਇਆ ਤੇ ਜੇ ਤੁਸੀਂ ਉਹ ਵਰਤ ਲਿਆ ਤੇ ਉਹ ਤੁਸੀਂ ਕਿੱਥੇ ਕਿੱਥੇ ਵਰਤਿਆ ਤੇ ਆਇਆ ਕਦੋਂ ਕਦੋਂ ਹੈ।
ਜੀ, ਜੀ,
ਇਹਦੇ ਬਾਰੇ ਲੋਕਾਂ ਨੂੰ ਹਾਲੇ ਤੱਕ ਬਿਲਕੁਲ ਸਪਸ਼ਟ ਨਹੀਂ ਹੋ ਸਕਿਆ। ਔਰ ਜੇ ਮਾਨ ਸਾਹਿਬ ਕਹਿੰਦੇ ਆ ਵੀ ਅਸੀਂ ਉਹਦੇ ਵਿੱਚੋਂ ਖਰਚਿਆ ਗਿਆ, ਤੇ ਮਾਨ ਸਾਹਿਬ ਨੂੰ ਚਾਹੀਦਾ ਐਡੀਆਂ ਐਡੀਆਂ ਵੱਡੀਆਂ ਐਡ ਅਖਬਾਰਾਂ 'ਚ ਆਉਂਦੀਆਂ ਨੇ, ਇੱਕ ਐਡ ਇਹ ਵੀ ਦੇ ਦੇਣ, ਕੀ ਅੱਧੇ ਪੇਜ ਦੀ ਐਡ ਆ ਜੂਗੀ ਵੀ ਆਹ ਚੁੱਕੋ ਜੀ, ਆਹ ਤੁਹਾਡਾ ਹਿਸਾਬ ਹੈ, ਇਸ ਤਰੀਕ ਨੂੰ ਚੈੱਕ ਆਇਆ, ਇੰਨਾ ਆਇਆ, ਇੱਥੇ ਖਰਚਿਆ ਗਿਆ ਸਾਡਾ, ਆਹ ਚੁੱਕੋ।
ਹਿਸਾਬ ਸਾਰਾ
ਕਿਉਂ ਨਹੀਂ ਸਰਕਾਰ ਦਿੰਦੀ? ਇਹਦਾ ਮਤਲਬ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਕਾਲਾ ਇੰਝ ਹੈ।
ਗੜਬੜ ਹੈ
ਤੁਹਾਨੂੰ ਯਾਦ ਹੋਣਾ ਕੇਂਦਰ ਸਰਕਾਰ ਦੀਆਂ ਸਕੀਮਾਂ ਆਉਂਦੀਆਂ ਸੀ ਬਹੁਤ ਸਾਰੀਆਂ ਤੇ ਜਦੋਂ ਬਾਦਲ ਸਾਹਿਬ ਸੀ, ਸਵਰਗਵਾਸੀ ਨੇ ਉਹ, ਉਹਨਾਂ ਦਾ ਸਵਰਗਾਂ 'ਚ ਵਾਸਾ ਹੋਵੇ, ਉਹਨਾਂ ਨੇ ਸੰਗਤ ਦਰਸ਼ਨ ਉੱਤੇ ਬਹੁਤ ਪੈਸਾ ਚੈੱਕ ਵੰਡਦੇ ਹੁੰਦੇ ਸੀਗੇ।
ਜੀ,
ਔਰ ਉਦੋਂ ਪਤਾ ਲੱਗਿਆ ਸੀ ਕਿ ਕੇਂਦਰ ਦੀਆਂ ਸਕੀਮਾਂ ਦੇ ਪੈਸੇ ਇਹਨਾਂ ਨੇ ਡਾਇਵਰਟ ਕਰਕੇ ਦਰਸ਼ਨ ਵਰਤੇ ਆ।
ਸੰਗਤ ਦਰਸ਼ਨ ਦਿੱਤੇ
ਇਸੇ ਤਰ੍ਹਾਂ ਜਿਹੜੀਆਂ ਬਾਅਦ 'ਚ ਸਰਕਾਰਾਂ ਆਈਆਂ, ਕਿਉਂਕਿ ਤੁਸੀਂ ਦੇਖਦੇ ਹੋ 4 ਲੱਖ ਕਰੋੜ ਦੇ ਨੇੜੇ ਤੇੜੇ ਤੇ ਅਸੀਂ ਕਰਜ਼ਾ ਪਹੁੰਚ ਗਿਆ ਹੋਇਆ ਸਾਡੇ ਤੇ, ਸਰਕਾਰ ਕੋਲੇ ਪੈਸਾ ਆਉਣਾ ਕਿੱਥੇ? ਹਰ ਮਹੀਨੇ ਤਨਖਾਹਾਂ ਦੇਣ ਲਈ ਸਰਕਾਰ ਨੂੰ 3500 ਤੋਂ ਲੈ ਕੇ 4000 ਕਰੋੜ ਰੁਪਏ ਤੱਕ ਕਰਜ਼ਾ ਚੁੱਕਣਾ ਪੈਂਦਾ।
ਜੀ
ਸਾਡੀਆਂ ਸਰਕਾਰ ਦੀਆਂ ਜਾਇਦਾਦਾਂ ਜਿਹੜੀਆਂ ਉਹਨਾਂ ਗਹਿਣੇ ਪਈਆਂ ਹੋਈਆਂ ਨੇ, ਬੋਰਡ ਕਾਰਪੋਰੇਸ਼ਨਾਂ ਦੇ ਵੱਖਰੇ ਕਰਜ਼ੇ ਆ ਸਾਡੇ ਉੱਤੇ। ਤੇ ਇੰਨਾ ਪੈਸਾ ਜਿਹੜਾ ਇਹ ਕਹਿੰਦੇ ਅਸੀਂ ਬੜਾ ਪੈਸਾ ਖਰਚ ਰਹੇ ਹਾਂ ਸਕੀਮਾਂ ਦੇ ਉੱਤੇ, ਕਿਤੇ ਆਮ ਆਦਮੀ ਕਲੀਨਿਕ ਆ ਗਈ, ਆ ਹੁਣ 10 ਲੱਖ ਵਾਲਾ ਜਿਹੜਾ ਬੀਮਾ ਯੋਜਨਾ ਆ ਗਈ, ਫਿਰ ਤੁਸੀਂ ਬੱਸਾਂ ਦੇ ਵਿੱਚ ਬੀਬੀਆਂ ਨੂੰ ਫ੍ਰੀ ਦੇ ਰਹੇ ਹੋ, ਫਿਰ ਤੁਸੀਂ 300 ਯੂਨਿਟ ਦੇ ਰਹੇ ਹੋ, ਤੁਸੀਂ ਕਹਿੰਦੇ ਹੋ ਅਸੀਂ ਇੰਨੇ ਖਾਲੇ ਬਣਾ ਦਿੱਤੇ, ਇੰਨਾ ਖਰਚਾ ਕਰ ਦਿੱਤਾ। ਆਫਟਰ ਆਲ ਪੈਸਾ ਤੇ ਇੱਥੋਂ ਹੀ ਆਉਣਾ ਹੈ ਨਾ, ਤੇ ਉਹ ਪੈਸਾ ਇੰਨਾ ਖਰਚ ਕਿੱਥੋਂ ਹੋਣਾ? ਇਹਦਾ ਮਤਲਬ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਡਾਇਵਰਟ ਕਰਕੇ ਕਿਤੇ ਹੋਰ ਖਰਚੇ ਜਾਂਦੇ ਰਹੇ ਕਿ ਚਲੋ ਬਾਅਦ ਚ ਵੇਖੀ ਜਾਊਗੀ। ਇਹ ਪਹਿਲਾਂ ਵੀ ਹੁੰਦਾ ਰਿਹਾ, ਇਹ ਹੁਣ ਵੀ ਹੁੰਦਾ ਰਿਹਾ, ਜਿਹਦੇ ਬਾਰੇ ਮਾਨ ਸਰਕਾਰ ਹਾਲੇ ਚੁੱਪ ਹੈਗੀ ਆ। ਇਸ ਬਾਰੇ ਸਪਸ਼ਟੀਕਰਨ ਹੋਣਾ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜਾ ਕੇਂਦਰ ਸਾਡੇ ਤੇ ਇਲਜ਼ਾਮ ਲਾ ਰਿਹਾ ਕਿ ਜੀ ਤੁਸੀਂ ਪੈਸੇ ਉਹ ਭੇਜੇ ਆ, ਤੁਸੀਂ ਵਰਤ ਲਓ ਉਹ, ਇਹ ਕਿਉਂ ਨਹੀਂ ਦੱਸਦੇ ਉਹਨਾਂ ਕੋਲ ਸਾਡੇ ਕੋਲ ਤਾਂ ਹੈ ਹੀ ਕੋਈ ਨਹੀਂ ਹੈਗਾ।
ਜੀ।
ਸੋ ਇਹ ਭੰਬਲ ਭੂਸਾ ਕੱਢਣਾ ਬੜਾ ਜਿਹੜਾ ਉਹ ਜ਼ਰੂਰੀ।
ਪਰ ਜਿਹੜੀ ਗੱਲ ਵਿਧਾਨ ਸਭਾ ਦੇ ਵਿੱਚ ਤਖਤੀਆਂ ਲੈ ਕੇ ਪਹਿਲੀ ਵਾਰ ਹੋਇਆ ਕਿ ਸੱਤਾਧਾਰ ਤਖਤੀਆਂ ਲੈ ਕੇ ਇੱਕੋ ਰੰਗ ਦੀਆਂ ਇੱਕੋ ਲਾਈਨਾਂ ਲਿਖੀਆਂ ਕਿ ਸਾਨੂੰ ਤਾਂ ਦੁੱਕੀ ਤਿੱਕੀ ਵੀ ਨਹੀਂ ਮਿਲੀਗੀ, ਉਹ ਕਹਿੰਦੇ ਅਸੀਂ ਤਾਂ ਭੇਜਤੀ ਜੀ।
ਇਹ ਡਰਾਮੇ ਆ ਸਾਰੇ, ਲੋਕ ਵੀ ਜਾਣਦੇ ਆ ਆਪਣੀ। ਤਾਂ ਤੁਸੀਂ ਸਰਕਾਰਾਂ ਅੱਜ ਤੱਕ ਪਹਿਲੀ ਵਾਰੀ ਹੋਇਆ ਕਿ ਕਦੇ ਸੱਤਾਧਾਰੀ ਧਿਰ ਨੇ ਜਿਹੜਾ ਉਹ ਕੇਂਦਰ ਦੇ ਖਿਲਾਫ ਇਸ ਤਰ੍ਹਾਂ ਵਿਖਾਵਾ ਕੀਤਾ ਹੋਵੇ। ਇਸ ਤੋਂ ਪਹਿਲਾਂ ਪਾਰਲੀਮੈਂਟ ਦੇ ਵਿੱਚ ਵੀ ਹੁੰਦਾ ਰਿਹਾ, ਐਸੀ ਕੋਈ ਗੱਲ ਨਹੀਂ ਹੈਗੀ, ਕੋਈ ਬਹੁਤ ਵੱਡੀ ਗੱਲ ਨਹੀਂ ਉਹਨਾਂ ਨੇ ਕਰ ਦਿੱਤੀ। ਕੋਈ ਮਤਲਬ ਜਿਹੜੇ ਰਾਜਨੀਤਿਕ ਵਿਸ਼ਲੇਸ਼ਕ ਹੈ ਜਾਂ ਜਿਹੜੇ ਸਮਝਦੇ ਗੱਲ ਨੂੰ, ਇਹ ਬੜੀ ਹਰਕਤ ਜਿਹੜੀ ਹੈ ਨਾ, ਮਤਲਬ ਤੁਸੀਂ ਕਿਹਨੂੰ ਵਿਖਾਉਣਾ ਚਾਹੁੰਦੇ ਹੋ? ਕਿਉਂਕਿ ਲੋਕ ਟੀਵੀ ਤੇ ਬੈਠੇ ਵੇਖ ਰਹੇ ਆ, YouTube ਤੇ ਤੁਹਾਨੂੰ ਵੇਖਦੇ ਆ, Facebook ਤੇ ਵੇਖਦੇ ਆ, ਲੋਕਾਂ ਨੇ ਵੇਖਣਾ। ਤੁਸੀਂ ਸਿਰਫ ਆਪਣੀ ਦੇਖੋ ਜੀ ਅਸੀਂ ਕੇਂਦਰ ਦੇ ਖਿਲਾਫ ਹੋ ਗਏ ਹਾਂ।
ਲੇਕਿਨ ਦੂਸਰੇ ਪਾਸੇ ਜਿਹੜੀ ਵੱਡੀ ਗੱਲ, ਇੱਕ ਹੋਰ ਬੜੀ ਵੱਡੀ ਗੱਲ ਆ ਕਿ ਇਹ ਗੱਲ ਉੱਠਦੀ ਆ ਰਹੀ ਆ ਕਿ ਜਿਹੜੇ ਹੜ੍ਹ ਆਏ ਨੇ, ਇਹ ਹੜ੍ਹ ਕੁਦਰਤੀ ਹੈ ਕਿ ਮੀਂਹ ਬਹੁਤ ਪਏ ਆ ਔਰ ਉਹਨਾਂ ਰੋਕਿਆ ਨਹੀਂ ਸੀ ਜਾ ਸਕਦਾ, ਪਰ ਇਹਦੇ ਵਿੱਚ ਮਿਸਮੈਨੇਜਮੈਂਟ ਹੋਈ ਆ, ਕਿਤੇ ਨਾ ਕਿਤੇ ਹਿਊਮਨ ਐਰਰ ਹੋਈ ਆ।
ਜੀ,
ਕਿਉਂਕਿ ਮੇਰੇ ਨਾਲ ਕੁਝ BBMB ਦੇ ਜਿਹੜੇ ਪੁਰਾਣੇ ਰਿਟਾਇਰਡ ਅਫਸਰ ਨੇ, ਉਹਨਾਂ ਦੀ ਵੀ ਗੱਲ ਹੋਈ ਆ। ਉਹਨਾਂ ਨੇ ਗੱਲ ਕਹੀ ਆ ਕਿ ਪਾਣੀ ਛੱਡਣ ਦੇ ਵਿੱਚ ਕੁਤਾਹੀ ਬਹੁਤ ਵੱਡੀ ਹੋਈ ਆ, ਗਲਤੀ ਹੋ ਗਈ ਆ, ਹੁਣ ਉਹਨੂੰ ਇਹ ਕਵਰ ਕਰਦੇ ਪਏ ਜੀ, ਮੀਂਹ ਬਹੁਤ ਆ ਗਿਆ ਹੋਇਆ ਸੀਗਾ।
ਹੂੰ ਹੂੰ
ਇਹਦੀ ਜਾਂਚ ਕਿਉਂ ਨਹੀਂ ਹੁੰਦੀ?
ਜੀ।
ਭਾਰਤੀ ਜਨਤਾ ਪਾਰਟੀ ਨੇ ਬਾਹਰ ਜਾ ਕੇ ਤੇ ਇੱਕ ਆਪਣੀ ਅਦਾਲਤ ਲਾ ਲਈ ਉੱਥੇ, ਜਨਤਾ ਵਿਧਾਨ ਸਭਾ, ਔਰ ਉਹਦੇ ਵਿੱਚ ਕਿਹਾ ਕਿ ਮਾਨ ਸਾਹਿਬ 12,000 ਕਰੋੜ ਦਾ ਹਿਸਾਬ ਦੇਣ।
ਹੂੰ ਹੂੰ
ਪਰ ਜਿਹੜੀ ਗੱਲ ਹਰ ਜਨ ਦੇ ਮੂੰਹ ਦੇ ਉੱਤੇ ਆ ਰਹੀ ਆ ਕਿ ਜੀ ਇੱਕਦਮ ਪਾਣੀ ਜੇ ਨਾ ਛੱਡਿਆ ਹੋਵੇ ਤੇ ਕਦੇ ਵੀ ਬੱਦਲ ਫਟਣ ਵਾਲਾ ਜਿਹੜਾ ਪਾਣੀ ਆ, ਉਹ ਜਿਹੜਾ ਉੱਪਰ ਊਨੇ ਦੇ ਵਿੱਚ ਜਾਂ ਕਹਿ ਲਓ ਮੰਡੀ ਦੇ ਵਿੱਚ ਫਟਿਆ, ਉਹਦਾ ਇੱਕਦਮ ਪਾਣੀ ਜਿਹੜਾ ਅਜਨਾਲੇ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਬਾਊਪੁਰ ਦੇ ਵਿੱਚ ਇੱਕਦਮ ਘਰਾਂ 'ਚ ਨਹੀਂ ਚੜ੍ਹ ਸਕਦਾ।
ਹੂੰ ਉਹ ਇੱਕਦਮ ਨਹੀਂ ਆਉਂਦਾ ਜੀ, ਹੂੰ
ਇਹ ਤਾਂ ਪਹਿਲਾਂ ਡੈਮਾਂ 'ਚ ਆਉਂਦਾ, ਡੈਮਾਂ 'ਚੋਂ ਫਿਰ ਰੈਗੂਲੇਟ ਕੀਤਾ ਜਾਂਦਾ।
ਜੀ।
ਸੋ ਇਹ ਤਾਂ ਪੱਕਾ ਹੈ ਕਿ ਉਹ ਪਾਣੀ ਇੱਕਦਮ ਛੱਡਿਆ ਗਿਆ ਕਿਉਂਕਿ ਪਿੱਛੋਂ ਪਾਣੀ ਦੀ ਇਨਫਲੋ ਜ਼ਿਆਦਾ ਹੋ ਗਿਆ।
ਹੂੰ
ਇਹਨਾਂ ਨੇ ਕਿਹਾ ਜੇ ਨਾ ਛੱਡਿਆ ਤੇ ਡੈਮਾਂ ਨੂੰ ਖਤਰਾ ਪੈਦਾ ਹੋ ਗਿਆ, ਜਿਵੇਂ ਮਾਧੋਪੁਰ ਦਾ ਡੈਮ ਟੁੱਟ ਗਿਆ। ਲੋਕ ਇਹ ਕਹਿੰਦੇ ਨੇ ਕਿ ਜੀ ਸਾਡੇ ਘਰਾਂ 'ਚ ਸਿਰਫ 10 ਮਿੰਟ ਲੱਗੇ ਆ ਪਾਣੀ ਨੂੰ 7-7 ਫੁੱਟ ਪਹੁੰਚਣ ਤੇ।
ਹੂੰ
ਕਿਹੜੀ ਬੱਦਲ ਫਟਣ ਦਾ ਜਿਹੜਾ ਊਨੇ ਤੋਂ ਪਾਣੀ ਚੱਲਿਆ ਭਾਈ ਸਾਹਿਬ, ਉਹਨਾਂ ਨੇ ਜਿਹੜਾ ਮੰਡੀ, ਊਨਾ, ਕਲਾਨੌਰ ਤੇ ਜਿੱਥੋਂ ਉੱਪਰੋਂ ਪਾਣੀ ਆਉਂਦਾ ਫਟ ਕੇ ਜਦੋਂ ਆਉਂਦਾ, ਉਹ ਇੱਕ ਥਾਂ ਤੇ ਜਿੱਥੇ ਫਟਦਾ ਨਾ ਉੱਥੇ ਤੇ ਨੁਕਸਾਨ ਬਹੁਤ ਕਰਦਾ, ਪਰ ਉਹ ਫਿਰ ਹੌਲੀ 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 ਦਰਿਆਵਾਂ ਦੇ ਵਿੱਚ ਮਿਲਦਾ, ਫਿਰ ਬੰਨਾਂ 'ਤੇ ਆ ਕੇ ਡੈਮਾਂ ਦੇ ਉੱਤੇ ਖੜਦਾ, ਫਿਰ ਅੱਗੇ ਪਾਣੀ ਚੱਲਦਾ।
ਜੀ, ਹੂੰ
ਸੋ ਉਹ ਕਿਸੇ ਨੇ ਨਾ ਭਾਰਤੀ ਜਨਤਾ ਪਾਰਟੀ ਨੇ ਗੱਲ ਕੀਤੀ ਆ ਕਿ ਭਾਖੜਾ ਡੈਮ ਦੀ ਵੀ ਜਾਂਚ ਕਰਾਈ ਜਾਵੇ। ਅੱਜ ਕੱਲ੍ਹ ਤੇ ਡਾਟਾ ਸਾਰਾ ਕੰਪਿਊਟਰ ਦੇ ਉੱਤੇ ਹੈਗਾ ਕਿ ਕਦੋਂ ਪਾਣੀ ਕਿੰਨਾ ਆਇਆ, ਕਿੰਨਾ ਕਿੰਨਾ ਛੱਡਿਆ ਗਿਆ ਤੇ ਇੱਕਦਮ ਪਾਣੀ ਛੱਡਿਆ ਕਿ ਨਹੀਂ ਗਿਆ ਕਿ ਨਹੀਂ ਗਿਆ।
ਜੀ
ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੀ ਵੀ ਜਿਹੜੀ ਜਾਂਚ ਹੋਣੀ ਚਾਹੀਦੀ ਸੀ, ਇਸੇ ਤਰ੍ਹਾਂ ਬਾਕੀ ਪੌਂਗ ਡੈਮ ਦੀ ਵੀ ਹੋਣੀ ਚਾਹੀਦੀ ਹੈ, ਕਿੱਥੇ ਗਲਤੀ ਹੋਈ।
ਹੂੰ
ਔਰ ਮੈਨੂੰ ਤਾਂ ਇਹ ਵੀ ਦੱਸਿਆ ਕਿ ਜਿਹੜਾ ਮਾਧੋਪੁਰ ਦੇ ਡੈਮ ਟੁੱਟੇ ਆ ਨਾ ਭਗਤਾ ਜੀ, ਇਹ BBMB ਦੇ ਖਾਸ ਬੰਦੇ ਨੇ ਮੈਨੂੰ ਦੱਸਿਆ ਜਿਹੜਾ ਰਿਟਾਇਰਡ ਆ, ਜਿਹੜਾ ਉੱਥੇ ਬੜਾ ਲੰਮਾ ਸਮਾਂ ਕਰਦਾ ਰਿਹਾ।
ਜੀ,
ਉਹ ਕਹਿੰਦੇ ਮੈਂ SYL ਦੇ ਉੱਤੇ ਬਹੁਤ ਕੰਮ ਕੀਤਾ। ਉਹ ਕਹਿੰਦੇ ਜਿਹੜਾ ਜਦੋਂ ਪਾਣੀ ਛੱਡਿਆ ਜਾਂਦਾ ਨਾ, ਕਹਿੰਦੇ ਪਿੱਛੋਂ ਇੱਕਦਮ ਪਾਣੀ ਆ ਜਾਂਦਾ ਤੇ ਫਿਰ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨ ਦਾ ਪ੍ਰੋਟੋਕੋਲ ਇਹ ਆ ਕਿ ਸਭ ਤੋਂ ਪਹਿਲਾਂ ਸੈਂਟਰਲ ਗੇਟ ਜਿਹੜੇ ਆ ਉਹ ਹੌਲੀ ਹੌਲੀ ਖੋਲ੍ਹੇ ਜਾਂਦੇ ਆ, ਤਾਂ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਹੈ ਪਿੱਛੋਂ ਉਹ ਸਾਰੇ ਗੇਟਾਂ ਦੇ ਉੱਤੇ ਵੰਡਿਆ ਰਵੇ।
ਹੂੰ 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 ਜੀ,
ਉੱਥੇ 54 ਗੇਟ ਹੈ, ਇੱਕ ਪਾਸੇ ਵਾਲੇ ਟੁੱਟੇ ਆ ਔਰ ਇਹ ਗੱਲ ਨਿਕਲ ਕੇ ਆ ਰਹੀ ਆ ਕਿ ਪਾਸੇ ਵਾਲੇ ਗੇਟ ਹੀ ਖੋਲ੍ਹੇ ਗਏ ਆ, ਇਸੇ ਕਰਕੇ ਸਾਰਾ ਇੰਪੈਕਟ ਜਿਹੜਾ ਉਹ ਸਾਈਡਾਂ ਵਾਲੇ ਗੇਟ ਦੇ ਉੱਤੇ।
ਸਾਈਡਾਂ ਤੇ ਪੈ ਗਿਆ।
ਸੋ ਗਲਤੀਆਂ ਹਿਊਮਨ ਐਰਰ ਹੋਈਆਂ ਨੇ, ਬਹੁਤ ਵੱਡੀਆਂ ਹੋਈਆਂ ਨੇ।
ਉਹਨੂੰ ਉਸ ਪਾਸੇ ਨਾ ਭਾਰਤੀ ਜਨਤਾ ਪਾਰਟੀ ਨੇ ਤੇ ਨਾ ਹੀ ਪੰਜਾਬ ਸਰਕਾਰ ਨੇ, ਇੱਕ ਦੂਜੇ ਦੇ ਉੱਤੇ ਇਲਜ਼ਾਮ ਤਾਂ ਲਾਉਂਦੇ ਆ ਕਿ ਸਾਰੇ ਡੈਮਾਂ ਦੀ ਜਿਹੜੀ ਆ ਉਹ ਇਨਫਲੋ ਉਹਦੀ ਰਿਕਾਰਡ ਲੈ ਕੇ ਜਾਂਚ ਹੋਵੇ ਕਿ ਪਾਣੀ ਕਿਉਂ ਆਇਆ। ਬਿਨਾਂ ਵਜ੍ਹਾ ਤੋਂ ਤੁਸੀਂ ਉਹਨਾਂ ਲੋਕਾਂ ਨੂੰ ਸਾਰਾ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਾਜ਼ਿਲਕਾ, ਫਿਰੋਜ਼ਪੁਰ, ਅਬੋਹਰ, ਉਹਨਾਂ ਲੋਕਾਂ ਦੀ ਤੁਸੀਂ ਜ਼ਿੰਦਗੀ ਬਰਬਾਦ ਕਰਤੀ। ਔਰ ਇਸ ਤੋਂ ਇਲਾਵਾ ਪਰਲੇ ਪਾਸੇ ਲਹਿੰਦੇ ਪੰਜਾਬ ਵਾਲੇ ਪਾਸੇ ਦੀਆਂ ਤੁਹਾਡੇ ਕੋਲੇ ਖਬਰਾਂ ਨਹੀਂ ਆਉਂਦੀਆਂ। ਉੱਥੇ ਹਜ਼ਾਰਾਂ ਜਿਹੜੇ ਡੰਗਰ ਨੇ ਉਹ ਇਕੱਠੇ ਹੋ ਗਏ ਆ ਉੱਥੇ ਔਰ ਉਹਨਾਂ ਦੀ ਬੋ ਮਾਰਦੀ ਆ, ਬਿਮਾਰੀ ਆ।
ਜੀ।
ਉਹ ਵਿਚਾਰਾ ਪਾਕਿਸਤਾਨ ਦਾ ਪਹਿਲਾਂ ਹੀ ਮਾੜਾ ਹਾਲ ਹੈ, ਉਹਨਾਂ ਨੂੰ ਉੱਥੇ ਜਿਹੜੇ ਡੰਗਰ ਆਪਣੇ ਦੱਬਣੇ ਉਹ ਮੁਸ਼ਕਲ ਹੋਏ ਪਏ ਆ ਉੱਥੇ। ਉੱਥੇ ਵੀ ਰੇਤਾ ਚੜ ਗਿਆ ਉਹਨਾਂ ਦੇ ਵਿੱਚ ਜਾ ਕੇ।
ਜੀ।
ਸੋ ਸਥਿਤੀ ਜਿਹੜੀ ਹੈ ਬਹੁਤ ਗੰਭੀਰ ਹੈ ਇਸ ਵਕਤ।
ਪਰ ਜਿਵੇਂ ਇੱਕ ਇਹ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ, ਤੁਸੀਂ ਗਰਾਊਂਡ ਤੇ ਗਏ ਹੋ, ਕੰਮ ਕੀਤਾ, ਜਾ ਕੇ ਦੇਖਿਆ, ਲੋਕ ਰੇਤ ਕਿਵੇਂ ਵੇਚਣਗੇ? ਲੋਕ ਤਾਂ ਘਰ ਮਤਲਬ ਢਹਿ ਗਏ ਲੋਕਾਂ ਦੇ।
ਆ ਬਿਲਕੁਲ ਸਹੀ ਗੱਲ ਹੈ ਇਹ ਕਿ ਇਹ ਕਹਿ ਦੇਣਾ ਜਿਸ ਕੀ ਰੇਤ ਉਸਕਾ, ਜਿਸਕੇ ਖੇਤ ਉਸਕੀ ਰੇਤ, ਠੀਕ ਹੈ, ਪਾਲਿਸੀ ਅੱਛੀ ਹੈ, ਅਸੀਂ ਇਹਨੂੰ ਕਹਿੰਦੇ ਅੱਛੀ ਗੱਲ ਹੈ ਕਿਉਂਕਿ ਮਾਈਨਿੰਗ ਦੇ ਅੰਡਰ ਜਿਹੜਾ ਉਹ ਚੁੱਕਣ ਨਹੀਂ ਦਿੱਤਾ ਜਾਂਦਾ ਰੇਤਾ। ਪਰ ਗੱਲ ਇਹ ਆ ਕਿ ਜਿਹੜੇ ਛੋਟੇ ਕਿਸਾਨ ਆ ਵਿਚਾਰੇ, ਉਹ ਆਪਣੇ ਖੇਤਾਂ ਚੋਂ ਕਦੋਂ ਰੇਤ ਚੁੱਕਣਗੇ? ਹੁਣ ਦੇਖੋ, ਇਹ ਤਾਂ ਪੰਜਾਬੀਆਂ ਦੀ, ਉਹ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਇਹ ਤਾਂ ਜਦੋਂ ਕਿਤੇ ਪੈਂਦੀ ਹੈ ਸਿਰ ਦੇ ਉੱਤੇ ਫਿਰ ਇਕੱਠੇ ਹੋ ਜਾਂਦੇ ਆ।
ਜੀ।
ਤੁਸੀਂ ਦੇਖਣਾ ਹੋਵੇ ਕਿ 100, 2-2, 400 ਟਰੈਕਟਰ ਲੱਗਿਆ ਹੋਇਆ ਉੱਥੇ ਔਰ ਉਹ ਇਕੱਠੀ ਰੇਤ ਕਰਕੇ ਤੇ ਜਿਹੜੀ ਢੇਰ ਲਾਉਂਦੇ ਪਏ ਨੇ, ਕਈ ਥਾਵਾਂ ਤੇ ਵਿਕਦੀ ਵੀ ਪਈ ਹੈਗੀ ਆ। ਪਰ ਕੀ ਜਿਹੜੇ ਛੋਟੇ ਕਿਸਾਨ ਨੇ, ਦੇਖੋ ਹੁਣ ਉਹ ਐਡੀ ਪੋਸੀਬਲ ਨਹੀਂ ਹੈਗਾ ਕਿ ਇੱਕਦਮ ਸਾਰਿਆਂ ਦੀ ਰੇਤਾ ਕੱਢ ਦਿੱਤੀ ਜਾਵੇ।
ਨਹੀਂ, ਮਾਫੀਆ ਇਨਵੋਲਵ ਨਹੀਂ ਹੋਊਗਾ?
ਉਹ ਤਾਂ ਹੋ ਹੀ ਗਿਆ।
ਹੂੰ
ਉਹ ਉਹਨਾਂ ਨੇ ਵੇਖ ਲਿਆ ਕਿ ਫਲਾਣੇ ਫਲਾਣੇ ਥਾਂ ਤੇ ਰੇਤਾ, ਜਿਹੜੀ ਰੇਤਾ ਹੈ ਨਾ ਭਗਤਾ ਜੀ, ਜਿਹੜੀ ਵੇਚਣ ਵਾਲੀ ਰੇਤਾ, ਉਹ ਸਿਰਫ ਕੰਢਿਆਂ ਦੇ ਨੇੜੇ ਨੇੜੇ ਆ।
ਹੂੰ
ਜਿਹੜਾ ਪਹਿਲਾ ਹੜ੍ਹ ਆਇਆ ਸੀ ਨਾ, ਉਹਦੇ ਨਾਲ ਗਾਰ ਬਹੁਤ ਆਈ ਹੈ ਔਰ ਦੂਰ ਤੱਕ ਜਿਹੜੇ ਖੇਤ ਭਰ ਗਏ ਉਹਨਾਂ ਦੇ ਵਿੱਚ ਗਾਰ ਤੇ ਰੇਤਾ ਮਿਕਸ ਹੋ ਗਿਆ, ਉਹ ਖਰੀਦਣ ਵਾਲਾ ਹੀ ਨਹੀਂ ਹੈਗਾ।
ਜੀ।
ਜਿਹੜੇ ਨੇੜੇ ਨੇੜੇ ਖੇਤ ਆ, ਕੋਈ ਥਾਂ ਹੈਗਾ ਜਿੱਥੇ ਜਿਹੜਾ ਸਹੀ ਢੰਗ ਦੇ ਨਾਲ ਰੇਤਾ ਆ ਗਿਆ ਔਰ ਉੱਥੇ ਹੁਣ ਮਾਫੀਆ ਦੀ ਜਿਹੜੀ ਨਿਗਾਹ ਪੈ ਗਈ ਆ ਵੀ ਯਾਰ ਇਹ ਰੇਤਾ ਜੇ ਇਹਨਾਂ ਨੇ ਵੇਚਣਾ ਸ਼ੁਰੂ ਕਰ ਦਿੱਤਾ ਤੇ ਸਾਡਾ ਰੇਤਾ ਕੌਣ ਲਊਗਾ?
ਸਾਡਾ ਹਾਂ।
ਉੱਥੇ ਤੇ ਵੀ ਪਤਾ ਲੱਗਾ ਵੀ ਸ਼ਾਇਦ ਸੌਦੇ ਵੀ ਹੋਣੇ ਸ਼ੁਰੂ ਹੋ ਗਏ ਆ ਵੀ ਅਸੀਂ ਚੁੱਕ ਲੈਂਦੇ ਆ, ਤੁਹਾਡਾ ਰੇਤ ਖੇਤ ਖਾਲੀ ਕਰ ਦਿੰਦੇ ਆ ਤੇ ਸਾਨੂੰ ਰੇਤਾ ਚੁੱਕ ਲੈਣ ਦਿਓ।
ਹੂੰ
ਛੋਟਾ ਜ਼ਿਮੀਂਦਾਰ ਤਾਂ ਕਹੂਗਾ ਵਿਚਾਰੋ ਮੇਰਾ ਖੇਤ ਖਾਲੀ ਕਰ ਦਿਓ, ਪਰ ਉਹਦਾ ਬੋਰ ਕੌਣ ਲਾਊਗਾ?
ਹੂੰ
ਉਹਨੂੰ ਕਹਿੰਦੇ ਅਸੀਂ ਬੀਜ ਦੇਵਾਂਗੇ। ਉਹ ਜ਼ਮੀਨ ਦੇ ਵਿੱਚ ਜਿਹੜੀ ਸੇਮ ਇੰਨੀ ਆ ਗਈ ਹੋਈ ਹੈ ਨਾ, ਉਹ ਕਹਿੰਦੇ 2-4 ਮਹੀਨੇ ਤੇ ਸੇਮ ਹੀ ਨਹੀਂ ਖਤਮ ਹੋਣੀ ਉੱਥੋਂ, ਕਣਕ ਕੌਣ ਬੀਜੂਗਾ ਉੱਥੇ?
ਜੀ। ਹੂੰ
ਸੋ ਮਾਫੀਆ ਇਨਵੋਲਵ ਹੋ ਗਿਆ। ਮੈਂ ਕਿ ਇੱਥੇ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਗੱਲ ਕਿ ਬੰਨ ਟੁੱਟੇ ਨੇ ਬਹੁਤ ਸਾਰੇ, ਉਹਨਾਂ ਦੇ ਪਿੱਛੇ ਵੀ ਮੈਨੂੰ ਇੱਕ ਟੈਕਨੀਕਲ ਬੰਦੇ ਨੇ ਬੜੀ ਗੱਲ ਸਮਝਾਈ।
ਜੀ।
ਉਹ ਕਹਿੰਦਾ ਜੀ ਬੰਨ ਟੁੱਟੇ ਕਿਉਂ?
ਹੂੰ
ਦੇਖੋ, ਭਾਖੜਾ 1963 ਦਾ ਬਣਿਆ ਹੋਇਆ, ਜਵਾਹਰ ਲਾਲ ਨਹਿਰੂ ਜੀ ਨੇ 1963 ਦੇ ਵਿੱਚ, ਅਕਤੂਬਰ 1963 ਦੇ ਵਿੱਚ ਡੈਡੀਕੇਟ ਕੀਤਾ ਸੀ।
ਜੀ।
ਉਸ ਤੋਂ ਬਾਅਦ ਅੱਜ ਤੱਕ ਇਹਦੀ ਸਫਾਈ ਨਹੀਂ ਹੋਈ, ਇਹਦੇ ਥੱਲੇ ਗਾਰ ਜੰਮ ਗਈ ਹੋਈ ਆ, ਇਹਨੂੰ ਥੱਲਿਓਂ ਸਾਫ਼ ਕਰਨ ਦਾ ਢੰਗ ਹੀ ਕੋਈ ਨਹੀਂ ਹੈਗਾ।
ਹੂੰ ਹੂੰ।
ਚਾਈਨਾ ਉਹ ਢੰਗ ਵਰਤਦਾ, ਉਹਨੂੰ ਡੀਸਿਲਟਿੰਗ ਗੇਟ ਉਹ ਕਹਿੰਦੇ ਨੇ, ਜਿਹੜੇ ਗੇਟ ਉਹ ਥੱਲੇ ਲੱਗਦੇ ਆ ਤੇ ਉਹ ਜਦੋਂ ਉਹਨੂੰ ਚੁੱਕ ਦਿੰਦੇ ਆ ਤਾਂ ਉਹ ਥੱਲੇ ਵਾਲਾ ਗਾਰਾ ਆਪਣੇ ਆਪ ਨਿਕਲਣੀ, ਸਫਾਈ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਪਰ ਇਹ ਸਿਸਟਮ ਸਾਡਾ ਜਿਹੜਾ, ਇਹ ਉਹ ਸਿਸਟਮ ਨਹੀਂ ਹੈਗਾ।
ਹੂੰ।
ਉਹ ਮਹਿੰਗਾ ਵੀ ਪੈਂਦਾ, ਉਹਨੂੰ ਮੇਨਟੇਨ ਕਰਨਾ ਵੀ ਬੜਾ ਔਖਾ ਹੈਗਾ। ਇਹ ਤਾਂ ਸਿਲਟਿੰਗ ਆਪ ਕੱਢਣੀ ਚਾਹੀਦੀ ਪੈਂਦੀ ਹੈ ਇਹਨਾਂ ਨੂੰ। ਉਹ ਇਹ ਵੀ ਜਿਹੜੀ ਲੰਮੇ ਸਮੇਂ ਤੋਂ ਇੱਕ ਤਾਂ ਡੈਮਾਂ ਦੀ ਡੀਸਿਲਟਿੰਗ ਨਹੀਂ ਹੋਈ, ਇੱਕ ਜਿਹੜੇ ਉਹਦੇ ਵਹਿਣ ਨੇ ਅੱਗੇ, ਜਿਵੇਂ ਸਤਲੁਜ ਹੈ ਜਾਂ ਬਿਆਸ ਹੈ ਜਾਂ ਰਾਵੀ ਹੈ, ਉਹਨਾਂ ਦੇ ਵਹਿਣਾਂ ਦੇ ਵਿੱਚ ਵੀ ਤਾਂ ਜਿਹੜੀ ਆ ਉਹ ਬਹੁਤ ਸਾਰੀ ਰੇਤਾ ਜਮ੍ਹਾਂ ਹੋ ਗਈ ਹੋਈ ਹੈ, ਠੀਕ ਹੈ, ਸਿਲਟਿੰਗ ਹੋ ਗਈ ਹੋਈ ਹੈ ਉੱਥੇ, ਉਹਨੂੰ ਅੱਜ ਤੱਕ ਨਹੀਂ ਸਾਫ਼ ਕੀਤਾ ਇਹਨਾਂ ਨੇ।
ਜੀ, ਖੱਡੇ ਪਏ ਨੇ ਜਿਹੜੇ, ਹੂੰ।
ਸੋ ਹੋਇਆ ਕੀ ਕਿ ਜਿਹੜੇ ਇਹਨਾਂ ਨੇ ਮਾਈਨਿੰਗ ਦੇ ਅਲਾਊ ਕੀਤਾ ਇਲੀਗਲ ਮਾਈਨਿੰਗ ਵਾਸਤੇ, ਤਾਂ ਜਿਹੜੇ ਉਹ ਠੇਕੇਦਾਰ ਸੀ ਉਹਨਾਂ ਨੇ ਰੇਤਾ ਜਿਹੜੀ ਆ ਉਹ ਸਿਰਫ ਕਿਨਾਰਿਆਂ ਕਿਨਾਰਿਆਂ ਤੋਂ ਚੁੱਕੀ ਆ।
ਜੀ,
ਕਾਰਨ ਇਹ ਸੀ ਕਿ ਜੇਕਰ ਉਹ ਦਰਿਆ ਦੇ ਅੰਦਰਲੇ ਪਾਸੇ ਜਾ ਕੇ, ਜਿਵੇਂ ਸਤਲੁਜ ਦੇ ਬਿਲਕੁਲ ਅੰਦਰੋਂ ਜਾ ਕੇ ਚੁੱਕਦੇ, ਤਾਂ ਉਹਨਾਂ ਨੂੰ ਉੱਥੇ ਪਹੁੰਚਣ ਦੇ ਲਈ ਰਸਤੇ ਬਣਾਉਣੇ ਪੈਂਦੇ ਆ, ਖਰਚਾ ਹੁੰਦਾ ਆਉਣ ਜਾਣ ਦਾ।
ਜੀ,
ਸੋ ਉਹਨਾਂ ਨੇ ਚੰਗਾ ਢੰਗ ਵਰਤਿਆ ਵੀ ਰੇਤਾ ਜਿਹੜੀ ਆ ਉਹ ਕਿਨਾਰਿਆਂ ਨਾਲੋਂ ਹੀ ਚੁੱਕੀ ਜਾਓ।
ਹੂੰ।
ਹੋਇਆ ਕੀ, ਇਹਦਾ ਨੁਕਸਾਨ ਇਹ ਹੋਇਆ ਕਿ ਜਦੋਂ ਪਿੱਛੋਂ ਪਾਣੀ ਆਇਆ, ਸੈਂਟਰ ਦੇ ਵਿੱਚ ਤਾਂ ਆਲਰੇਡੀ ਸਿਲਟਿੰਗ ਹੋਈ ਹੋਈ ਹੈ, ਪਾਣੀ ਨੂੰ ਜਿੱਧਰਲੇ ਪਾਸੇ ਦੀ ਰਾਹ ਮਿਲਿਆ ਉਹ ਤੁਰ ਪਿਆ।
ਜੀ,
ਸੋ ਜਿੱਧਰੋਂ ਜਿੱਧਰੋਂ ਮਾਈਨਿੰਗ ਹੋਈ ਸੀ ਪਾਣੀ ਨੇ ਰਾਹ ਬਦਲ ਲਿਆ, ਉਧਰਲੇ ਪਾਸੇ ਉਹਨੇ ਪਾਣੀ ਨੇ ਆ ਕੇ ਬਰਬਾਦੀ ਕੀਤੀ, ਰਾਹ ਤੋੜ ਦਿੱਤੇ।
ਹੂੰ।
ਸੋ ਇਹਨਾਂ ਨੇ ਧਿਆਨ ਹੀ ਨਹੀਂ ਰੱਖਿਆ ਕਿ ਜਦੋਂ ਅਸੀਂ ਇਹ ਮਾਈਨਸ ਜਿਹੜੀਆਂ ਅਲਾਟ ਕੀਤੇ ਸੀਗੇ, ਪਲਾਟਸ ਜਿਹੜੇ ਆ, ਕਿੱਥੋਂ ਕਰਾਉਣੀ ਆ, ਦੱਸੋ ਕਿ ਕਿੱਥੋਂ ਹੋਣੀ ਚਾਹੀਦੀ ਆ ਮਾਈਨਿੰਗ। ਤੁਸੀਂ ਸਾਰੀ ਬੰਨਿਆਂ ਤੋਂ ਕਰਕੇ ਲੈ ਗਏ, ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਝੱਲਣਾ ਪਿਆ। ਆ ਸਸਰਾਲੀ ਬੰਨ੍ਹ ਆ ਜਿਹੜਾ ਉਹ ਇਸੇ ਕਰਕੇ ਟੁੱਟਿਆ ਲੁਧਿਆਣੇ ਵਾਲਾ, ਕਿ ਪਿਛਲੇ ਪਾਸਿਓਂ ਉਹਦੀ ਮਾਈਨਿੰਗ ਹੁੰਦੀ ਰਹੀ, ਢੰਗ ਨਾਲ ਨਹੀਂ ਕੀਤੀ ਗਈ, ਔਰ ਉਧਰਲੇ ਪਾਸੇ ਪਾਣੀ ਆ ਗਿਆ।
ਹੂੰ। ਜੀ।
ਔਰ ਫਿਰ ਜਦੋਂ ਪਾਣੀ ਆ ਜਾਂਦਾ ਉਹ ਫਿਰ ਰੋਕਦਾ ਕਿਸੇ ਨੂੰ ਨਹੀਂ ਹੈਗਾ, ਕੋਈ ਨਹੀਂ ਰੋਕ ਸਕਦਾ।
ਜੀ।
ਅੱਗ, ਪਾਣੀ ਤੇ ਹਵਾ, ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ।
ਜੀ, ਜਿਵੇਂ ਤੁਸੀਂ ਕਿਹਾ ਕਿ ਮਤਲਬ ਕਿਸਾਨ ਦੀ ਗੱਲ ਹੋ ਰਹੀ ਹੈ, ਜ਼ਮੀਨ ਦੀ, ਰੇਤ ਦੀ ਗੱਲ ਹੋ ਰਹੀ ਹੈ, ਇਹ 'ਚ ਤਾਂ ਉਹ ਵੀ ਲੋਕ ਨੇ ਜਿਨ੍ਹਾਂ ਕੋਲੇ ਜ਼ਮੀਨ ਨਹੀਂ ਹੈ, ਛੋਟਾ ਕਿਸਾਨ ਵੀ ਹੋ ਸਕਦਾ, ਦਲਿਤ ਮਜ਼ਦੂਰ ਵੀ ਹੋ ਸਕਦੇ। ਤੁਸੀਂ ਕਿਹਾ ਕਿ ਪਾਸਪੋਰਟ ਕਈਆਂ ਦੇ ਰੁੜ ਗਏ, ਕਾਗਜ਼ ਰੁੜ ਗਏ, ਉਹਨਾਂ ਦੀ ਕੌਣ ਪੁੱਛਗਿੱਛ ਕਰੂਗਾ?
ਬਹੁਤ ਕੁਝ, ਬਹੁਤ ਕੁਝ। ਜਦੋਂ ਮਾਨ ਸਾਹਿਬ ਨੇ ਜਦੋਂ ਗੱਲ ਕੀਤੀ ਸੀਗੀ ਕਿ ਅਸੀਂ ਜਿਹੜੇ ਆ ਉਹ ਕਿਸਾਨਾਂ ਨੂੰ 20,000 ਰੁਪਈਆ ਦੇ ਰਹੇ ਹਾਂ, ਜਿਹਦਾ ਖੇਤ ਤੇ ਉਹਦੀ ਰੇਤ, ਗੱਲ ਹੋਈ। ਮੈਂ ਉਹਨਾਂ ਦਿਨਾਂ ਵਿੱਚ ਤੁਹਾਡੇ ਵਾਂਗੂ ਕੋਈ ਮਿੱਤਰ ਆਏ ਸੀ, ਚੈਨਲ ਤੇ ਆਏ ਸੀ, ਮੈਂ ਆਪਣੇ ਵੀ ਲੈਵਲ ਤੇ ਵੀ ਗੱਲ ਕੀਤੀ ਸੀ ਕਿ ਪੰਜਾਬ ਨੇ ਕਿਸਾਨਾਂ ਦੀ ਤਾਂ ਗੱਲ ਕਰ ਦਿੱਤੀ ਹੈ ਤੇ ਮਜ਼ਦੂਰਾਂ ਨੂੰ ਕੀ ਦੇਣਗੇ?
ਹੂੰ।
ਜਿਹੜੇ ਖੇਤੀ ਮਜ਼ਦੂਰ ਉਹਨਾਂ ਕਿਸਾਨਾਂ ਤੇ ਨਿਰਭਰ ਸੀਗੇ, ਉਹਨਾਂ ਵਾਸਤੇ ਹਾਲੇ ਤੱਕ ਚੁੱਪ ਨੇ।
ਹੂੰ।
ਨੰਬਰ 2, ਉੱਥੇ ਛੋਟੇ ਛੋਟੇ ਦੁਕਾਨਦਾਰ ਵੀ ਹੋਣਗੇ ਜਿਨ੍ਹਾਂ ਦੀਆਂ ਦੁਕਾਨਾਂ ਹੀ ਰੁੜ ਗਈਆਂ, ਉੱਥੇ ਛੋਟੇ ਛੋਟੇ ਕੋਈ ਰੇਹੜੀਆਂ ਵਾਲੇ ਵੀ ਹੋਣਗੇ, ਕਈਆਂ ਦਾ ਛੋਟਾ ਵਪਾਰ ਕੋਈ ਹੋਰ ਹੋਊਗਾ ਜਿਹੜੇ ਰੋਜ਼ ਦਿਹਾੜੀ ਕਰਕੇ ਖਾਂਦੇ ਆ, ਉਹਨਾਂ ਬਾਰੇ ਸਰਕਾਰ ਹਾਲੇ ਤੱਕ ਚੁੱਪ ਪਈ ਹੈ।
ਜੀ। ਹੂੰ। ਹੂੰ।
ਇਹ ਸੱਚਮੁੱਚ ਬੜੀ ਦੁਖਦਾਈ ਗੱਲ ਆ, ਅੱਛੀ ਗੱਲ ਆ, ਇਹਨੂੰ ਹਾਈਲਾਈਟ ਹੋਣਾ ਚਾਹੀਦਾ। ਸਰਕਾਰ ਨੂੰ ਕੋਈ ਨਾ ਕੋਈ ਪਾਲਿਸੀ ਦੇਣੀ ਚਾਹੀਦੀ ਆ ਕਿ ਉਹ, ਕਿਉਂਕਿ ਅਗਲੀ ਫਸਲ ਬੀਜੀ ਨਹੀਂ ਜਾਣੀ।
ਹੂੰ।
ਉਹ ਮਜ਼ਦੂਰ ਨੇ ਜਿਹੜੇ ਵਿਚਾਰੇ, ਉਹਨਾਂ ਨੇ ਰੋਟੀ ਉੱਥੇ ਖਾਣੀ ਸੀਗੀ ਤੇ ਉਹ ਅਗਲੇ 6 ਮਹੀਨੇ ਕਿਵੇਂ ਕੱਢਣਗੇ? ਕਿਸਾਨਾਂ ਨੂੰ ਤੁਸੀਂ ਦੇ ਰਹੇ ਹੋ, ਕਿਸਾਨਾਂ ਨੂੰ ਵੀ ਦੇ ਰਹੇ ਆ, ਪਤਾ ਨਹੀਂ ਕੀ ਦੇਣਾ ਕੀ ਨਹੀਂ।
ਕਿਉਂਕਿ ਇਹੋ ਜਿਹੇ ਵੀ ਹੈਪੀ ਜੀ ਇਨਸੀਡੈਂਟਸ ਸਾਡੇ ਕੋਲੇ ਹੈਗੇ ਆ। 2015 ਦੇ ਵਿੱਚ ਨਰਮੇ ਤੇ ਚਿੱਟੀ ਮੱਖੀ ਆਈ ਸੀ ਮਾਲਵਾ ਖਿੱਤੇ ਦੇ ਵਿੱਚ, ਤੇ ਉਦੋਂ ਜਿਹੜੇ ਚੈੱਕ ਦਿੱਤੇ ਗਏ ਲੋਕਾਂ ਨੂੰ, ਕਿਸੇ ਨੂੰ 15 ਰੁਪਏ ਦਾ, ਕਿਸੇ ਨੂੰ 80 ਰੁਪਏ ਦਾ, ਕਿਸੇ ਨੂੰ 100 ਰੁਪਏ ਦਾ, ਕਿਸੇ ਨੂੰ 200 ਰੁਪਏ ਦਾ।
ਜੀ ਹੂੰ ਹੂੰ ਹੂੰ
ਮਤਲਬ ਇਹ ਸਥਿਤੀ ਜਿਹੜੀ ਆ ਉਹ ਸਾਡੀਆਂ ਸਰਕਾਰਾਂ ਦੀ, ਸਾਡੇ ਸਿਸਟਮ ਦੀ ਆ ਕਿ ਜੇ ਹੁਣ ਵੀ ਇੰਝ ਹੋਣ ਲੱਗਿਆ ਤੇ ਫਿਰ ਤੇ ਪੂਰੀਆਂ ਪੈ ਗਈਆਂ ਪੰਜਾਬ।
ਜੀ।
ਫਿਰ ਇਹਨਾਂ ਦੇ ਸਰਕਾਰਾਂ ਦੇ, ਸਰਕਾਰ ਦੇ ਸਿਰ ਤੇ ਨਹੀਂ, ਜਿੰਨੀਆਂ NGOs, ਜਿੰਨੇ ਕਿਸਾਨ ਇਕੱਠੇ ਹੋ ਕੇ, ਹੁਣ ਤਾਂ ਕਿਸਾਨ ਯੂਨੀਅਨਸ ਨੇ ਡਿਸਾਈਡ ਕਰ ਲਿਆ ਕਿ ਫਲਾਣੇ ਇੰਨੇ ਪਿੰਡ ਅਸੀਂ ਅਡਾਪਟ ਕਰ ਲਿਆ, ਅਸੀਂ ਉਹਨਾਂ ਦੇ ਵਿੱਚ ਜਾ ਕੇ ਜਿਹੜੀ ਮਦਦ ਕਰਾਂਗੇ।
ਹੂੰ
ਦੇਖੋ ਕਿੰਨੀਆਂ NGO ਆ ਰਹੀਆਂ, ਇੰਡੀਵਿਜੂਅਲ ਲੋਕੀ ਜਿਹੜੇ ਆ ਦੇ ਰਹੇ ਨੇ, ਬਾਹਰੋਂ ਲੋਕ ਪੈਸਾ ਭੇਜਦੇ ਪਏ ਨੇ, ਬਹੁਤ ਸਾਰੇ ਸਿੰਗਰ ਆ ਗਏ ਆ, ਐਕਟਰ ਆ ਗਏ ਆ। ਮਤਲਬ ਉਹ ਮਿਸਟਰ ਰਾਣਾ ਨੇ ਇੱਕ ਜਿਹੜੇ ਜਿਨ੍ਹਾਂ ਦਾ ਹੋਟਲ ਉਦੋਂ ਬੰਦ ਹੋ ਗਿਆ ਸੀ ਸਿੰਘੂ ਬਾਰਡਰ ਵੇਲੇ, ਉਹਨਾਂ ਨੇ 1100 ਟਰੈਕਟਰ ਦੇ ਦਿੱਤਾ।
ਹੂੰ
ਮੈਨੂੰ ਗਾਇਕਾਂ ਦੇ ਸਾਰਿਆਂ ਦੇ ਨਾਮ ਨਹੀਂ ਯਾਦ ਹੈਗੇ। ਦਿਲਜੀਤ ਦੋਸਾਂਝ ਨੇ 10 ਪਿੰਡ ਅਡਾਪਟ ਕਰ ਲਏ ਹੋਏ ਆ, ਜਸਬੀਰ ਜੱਸੀ ਜਿਹੜਾ ਉਹ ਹੋ ਕੇ ਗਿਆ ਇੱਥੇ, ਫਿਰ ਮਨਕੀਰਤ ਔਲਖ ਹੈ, ਮਤਲਬ ਜਿੰਨੇ ਵੀ ਗੁਰਦਾਸ ਮਾਨ, ਸਾਰੇ ਜਿਹੜੇ ਕਰ ਰਹੇ ਨੇ। ਪਰ ਗੱਲ ਇਹ ਆ ਕਿ ਸਰਕਾਰ ਦਾ ਜੋ ਕੰਮ ਸੀ ਨਾ, ਤੁਸੀਂ ਦੇਖੋ ਬਿਹਾਰ 'ਚ ਇਲੈਕਸ਼ਨਾਂ ਹੋ ਰਹੀਆਂ ਨੇ, ਬਿਹਾਰ ਨੂੰ ਤੁਸੀਂ ਵੰਡੀ ਜਾ ਰਹੇ ਹੋ ਗੱਫੇ, ਤੇ ਸਾਡੇ ਵਾਰੀ ਜਿਹੜਾ ਉਹ ਤਾਂ ਇੰਨੀ ਬਰਬਾਦੀ ਤੁਹਾਡੇ ਸਾਹਮਣੇ ਹੋ ਗਈ ਹੈ।
ਉਹ ਇਹਨਾਂ ਨੂੰ ਕਿਉਂ ਕਰਨਾ ਪੈ ਰਿਹਾ? ਜੀ
ਤੁਹਾਡੇ ਮੰਤਰੀ ਇੰਨੇ, ਅੱਜ ਤੱਕ ਦਾ ਰਿਕਾਰਡ ਹੈ ਇਹ ਭਗਤਾ ਜੀ ਕਿ ਪੰਜਾਬ ਦੇ ਵਿੱਚ 1993 'ਚ ਵੀ ਹੜ੍ਹ ਆਏ ਸੀ, 1988 'ਚ ਵੀ ਬਹੁਤ ਹੜ੍ਹ ਆਏ ਸੀ, ਕੇਂਦਰੀ ਮੰਤਰੀ ਕਦੇ ਨਹੀਂ ਸੀ ਕੋਈ ਆਇਆ ਵੇਖਣ ਵਾਸਤੇ।
ਹੂੰ
ਇਹ ਪਹਿਲੀ ਵਾਰ ਹੋ ਰਿਹਾ ਕਿ ਕੇਂਦਰੀ ਮੰਤਰੀ, ਮੈਨੂੰ ਲੱਗਦਾ 15-20 ਕੇਂਦਰੀ ਮੰਤਰੀ ਚੱਕਰ ਮਾਰ ਕੇ ਚਲੇ ਗਏ ਆ।
ਹੂੰ
ਔਰ ਅਨਾਉਂਸ ਕੀ ਕੀਤਾ? 1600 ਕਰੋੜ ਰੁਪਈਆ। ਔਰ ਮੰਤਰੀ ਜਿਹੜੇ ਆ ਉਹ ਕੀ ਰਿਪੋਰਟਾਂ ਦਿੰਦੇ ਆ ਕੇ? ਕੀ ਉਹਨਾਂ ਨੂੰ ਉਹ ਜਾ ਕੇ ਅੰਦਰ ਪਤਾ ਲੱਗੂਗਾ ਵੀ ਹਾਂ ਕਿੰਨਾ ਕੁ ਹੜ੍ਹ ਆਇਆ? ਤੁਹਾਨੂੰ ਅੱਜ ਕੱਲ੍ਹ GPS system ਹੈ, ਸੈਟੇਲਾਈਟ ਲੱਗੇ ਹੋਏ ਆ, ਤੁਹਾਨੂੰ ਪਲ ਪਲ ਦੀ ਖਬਰ ਆਉਂਦੀ ਆ, ਉੱਥੇ ਇਹ ਵੀ ਦੱਸ ਦਿੰਦੇ ਕਿ ਭਗਤਾ ਜੀ ਦੀ ਘੜੀ ਤੇ ਕੀ ਟਾਈਮ ਹੋਇਆ, ਤੇ ਤੁਹਾਨੂੰ ਇਹ ਆ ਕੇ ਪਤਾ ਲੱਗੂਗਾ। ਗੱਡੀਆਂ 'ਚ ਚੜ੍ਹ ਕੇ ਤੁਸੀਂ ਫਿਰ ਕਿਸ਼ਤੀਆਂ 'ਚ ਜਾਂਦੇ ਹੋ। ਇਹੀ ਡਰਾਮਾ ਸਾਡੇ ਲੀਡਰਾਂ ਨੇ ਕੀਤਾ। ਮਾਨ ਸਾਹਿਬ ਉਹ ਹੈਲੀਕਾਪਟਰ ਲੈ ਕੇ ਪਹੁੰਚ ਗਏ ਉੱਥੇ, ਬਾਜਵਾ ਸਾਹਿਬ ਹਾਂ ਉਹ ਰੋਟੀ ਇਕੱਲੇ ਬਹਿ ਕੇ ਖਾਣ ਡਏ ਉੱਥੇ।
ਹੂੰ ਰੋਟੀ ਵੀ ਖਾਧੀ ਬਹਿ ਕੇ ਥੱਲੇ,
ਬਾਜਵਾ ਸਾਹਿਬ ਉਹ ਇੱਕ ਨਵਾਂ ਟੌਰ ਕਹਿੰਦੇ ਆ ਸ਼ਾਇਦ ਉਹਨੂੰ, ਉਹਦੇ ਵਿੱਚ ਬਹਿ ਕੇ ਗਏ।
ਬਲਡੋਜ਼ਰ ਜਿਹਾ ਲਿਆਂਦਾ, ਹਾਂ
ਦੂਸਰੇ ਲੀਡਰ ਵੀ ਉਹਨਾਂ ਦੇ ਵਿੱਚ ਭਾਜਪਾ ਵਾਲੇ ਵੀ ਗਏ, ਅਕਾਲੀ ਬਾਦਲ ਸਾਹਿਬ ਜਿਹੜੇ ਆ, ਸੁਖਬੀਰ ਬਾਦਲ ਹੋਣੀ, ਉਹ ਮੈਂ ਤੇ ਗੱਲ ਕਹੀ ਵੀ, ਮੈਂ ਕਿਹਾ ਵੀ ਇਹਨਾਂ ਨੂੰ ਲੀਡਰ ਕਈ ਵਾਰੀ ਨਹੀਂ ਵੀ ਚਾਹੁੰਦੇ ਹੁੰਦੇ। ਇੱਕ ਥਾਂ ਤੇ ਬਾਦਲ ਸਾਹਿਬ ਕਪੂਰਥਲੇ ਦੇ ਵਿੱਚ ਉਹ ਲੋਕਾਂ ਨੂੰ ਪੁੱਛ ਰਿਹਾ ਕੀ ਚਾਹੀਦਾ, ਕੀ ਚਾਹੀਦਾ, ਤੇ ਉਹ ਕਹਿ ਰਹੇ ਨੇ ਜੀ ਸਾਨੂੰ ਡੀਜ਼ਲ ਚਾਹੀਦਾ। ਉਹ ਕਹਿੰਦੇ ਮੈਂ 10,000 ਡੀਜ਼ਲ ਭੇਜ ਦਿੱਤਾ, ਤੁਸੀਂ ਜਿੰਨਾ ਕਹੋਗੇ ਮੈਂ ਓਨਾ ਹੋਰ ਭੇਜ ਦਿਆਂਗਾ। ਲੀਡਰ ਨੇ ਤਾਂ ਕਹਿਣਾ ਹੀ ਆ, ਜਿਹੜੇ ਨਾਲ ਚਮਚੇ ਹੁੰਦੇ ਆ, ਬਾਦਲ ਸਾਹਿਬ ਜ਼ਿੰਦਾਬਾਦ ਵੀ। ਇਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਇਲੈਕਸ਼ਨ ਕੰਪੇਨ ਤੇ ਆਏ ਹੋਏ ਹੋ, ਲੋਕੀ ਮਰਦੇ ਪਏ ਆ, ਬੁਰਾ ਹਾਲ ਉਹਨਾਂ ਦਾ, ਜੇ ਬਾਦਲ ਸਾਹਿਬ ਨੇ ਅਨਾਉਂਸ ਕਰਤਾ ਤਾਂ ਤੁਸੀਂ ਬਾਦਲ ਸਾਹਿਬ ਜ਼ਿੰਦਾਬਾਦ ਜ਼ਿੰਦਾਬਾਦ। ਔਰ ਸਾਡੇ ਲੀਡਰ ਵੀ ਵੇਖੋ, ਉਹਨਾਂ ਦੇ ਵਿੱਚੋਂ ਕੋਈ ਲੀਡਰ ਤਾਂ ਉੱਥੇ ਲੋਕਾਂ ਦੇ ਨਾਲ ਗੱਲ ਕਰਦੇ ਕਰਦੇ ਉੱਥੇ ਹੀ ਕਹੀ ਜਾਂਦੇ ਆ ਕਿ ਤੁਸੀਂ ਸਾਨੂੰ 27 ਚ ਲੈ ਆਓ, ਅਸੀਂ ਸਾਰੇ ਬੰਨ ਪੱਕੇ ਕਰ ਦਿਆਂਗੇ।
ਹੂੰ
ਦੁਨੀਆ ਦੀ ਕੋਈ ਸ਼ਕਤੀ ਨਹੀਂ ਜਿਹੜੀ ਬੰਨ ਪੱਕੇ, ਕੋਈ ਪਾਵਰ ਨਹੀਂ ਜਿਹੜੀ ਇਹਨਾਂ ਦੇ ਬੰਨ ਪੱਕੇ ਕਰ ਦੇਵੇ 5 ਸਾਲਾਂ 'ਚ।
ਹੂੰ
ਲੰਮੀ ਪਲੈਨਿੰਗ ਦੀ ਲੋੜ ਹੈ।
ਜੀ
2,500-3,000 ਕਿਲੋਮੀਟਰ ਦੇ ਸਾਡੇ ਜਿਹੜੇ ਆ ਉਹ, ਜਿਹਦੇ ਵਿੱਚ ਘੱਗਰ ਵੀ ਹੈ, ਜਿਹਦੇ ਵਿੱਚ ਰਾਵੀ, ਬਿਆਸ, ਸਤਲੁਜ, ਉਂਝ ਤੇ ਛੋਟੇ ਛੋਟੇ ਹੋਰ ਵੀ ਰਿਵਰਸ ਹੈਗੀਆਂ ਨੇ, ਤੁਸੀਂ ਕਿੱਥੇ ਉਹਨਾਂ ਦੇ ਬੰਨ ਪੱਕੇ ਕਰ ਲਓਗੇ?
ਜੀ
ਆ ਖਨੌਰੀ ਦੇ ਕੋਲੇ ਇਹਨਾਂ ਨੇ ਇੱਕ ਵਾਰੀ ਸੈਂਟਰ ਗੌਰਮੈਂਟ ਦੀ ਗ੍ਰਾਂਟ ਲਿਆ ਕੇ ਗੁਰਦੁਆਰਾ ਮਕਰੌੜ ਸਾਹਿਬ ਤੱਕ ਇੱਕ ਚੈਨਲ ਬਣਾਇਆ 19-20 ਕਿਲੋਮੀਟਰ ਦਾ, ਉਦੋਂ ਬਾਅਦ ਕਿਤੇ ਕੁਝ ਨਹੀਂ ਹੋਇਆ।
ਹੂੰ
ਜਾਂ ਉੱਥੇ ਸੁਲਤਾਨਪੁਰ ਦੇ ਵਿੱਚ ਤੁਸੀਂ ਬੰਨ ਥੋੜ੍ਹਾ ਬਹੁਤਾ ਪੱਕਾ ਜਿਹੜਾ ਉਹ ਕੀਤਾ ਗਿਆ ਹੋਇਆ, ਲੇਕਿਨ ਕੁਝ ਨਹੀਂ ਹੋਇਆ। ਹੁਣ ਤੱਕ ਦੀਆਂ ਜਿੰਨੀਆਂ ਸਰਕਾਰਾਂ ਬਣੀਆਂ ਨੇ ਉਹਨਾਂ ਨੂੰ ਬੰਦਾ ਪੁੱਛੇ, ਹੁਣ ਤੁਸੀਂ ਕਹਿੰਦੇ ਹੋ ਅਸੀਂ ਸਾਨੂੰ ਪਾਰਟੀ ਸਾਡੀ ਸਰਕਾਰ ਬਣਾ ਦਿਓ, ਅਸੀਂ ਬੰਨ ਪੱਕੇ ਕਰ ਦਿਆਂਗੇ, ਪਹਿਲਾਂ ਕੀ ਕੀਤਾ ਤੁਸੀਂ?
ਜੀ, ਤੁਸੀਂ ਰਹੇ ਹੀ ਆ।
ਸੁੱਤੇ ਰਹੇ ਹੋ ਤੁਸੀਂ?
ਹੂੰ
ਪਹਿਲਾਂ ਲੋਕਾਂ ਦਾ ਨੁਕਸਾਨ ਹੁੰਦਾ ਰਿਹਾ। ਔਰ ਜਿਹੜੇ ਖਾਸ ਤੌਰ ਤੇ ਰਾਵੀ ਦੇ ਪਰਲੇ ਪਾਸੇ ਪਿੰਡ ਹੈ, ਉਹਨਾਂ ਨੂੰ ਤਾਂ ਸੜਕ ਕੋਈ ਨਹੀਂ ਜਾਂਦੀ, ਬਿਜਲੀ ਦਾ ਬੁਰਾ ਹਾਲ ਉੱਥੇ ਆ।
ਜੀ, ਹੂੰ
ਉਹ ਵਿਚਾਰੇ ਉਹ ਪਲਟੂਨ ਬ੍ਰਿਜ ਬਣਦਾ ਉਹਦੇ ਰਾਹੀਂ ਜਾਂਦੇ ਆ, ਅੱਗੋਂ ਪਿੱਛੋਂ ਉਹਨਾਂ ਨੇ ਕਿਸ਼ਤੀਆਂ ਪਾਈਆਂ ਹੁੰਦੀਆਂ। ਇੱਕ ਸਟਾਰਟਿੰਗ ਦੇ ਵਿੱਚ ਤੁਹਾਨੂੰ ਯਾਦ ਹੋਣਾ ਜਦੋਂ ਹੜ੍ਹ ਆਏ ਸੀ ਨਾ, ਤਾਂ ਫਾਜ਼ਿਲਕਾ ਦੇ ਵਿੱਚ ਪਿੰਡਾਂ ਵਾਲਿਆਂ ਨੇ ਕਿਹਾ ਜੀ ਸਾਨੂੰ ਕਿਸ਼ਤੀ ਦੇ ਦਿਓ, ਅਸੀਂ ਬੱਚਿਆਂ ਨੂੰ ਲੰਘਾਉਣਾ। ਤਾਂ ਉੱਥੇ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਸ਼ਤੀ ਦਿੱਤੀ, ਉਹਦੇ 'ਚ ਚੱਪੂ ਨਹੀਂ ਸੀ ਹੈਗੇ, ਤੇ ਉਹਨਾਂ ਵਿਚਾਰਿਆਂ ਨੇ ਇੱਕ ਪਾਸੇ ਤੋਂ ਦੂਸਰੇ ਪਾਸੇ ਰੱਸਾ ਬੰਨਿਆ ਤੇ ਵਿੱਚ ਬੱਚਿਆਂ ਨੂੰ ਬਿਠਾਇਆ ਕਰਨ ਤੇ ਉਹ ਰੱਸਾ ਖਿੱਚ ਖਿੱਚ ਕੇ ਜਿਹੜਾ ਉੱਧਰ ਜਾਂਦੇ।
ਹੂੰ ਹੂੰ ਛੱਡਿਆ ਕਰਨ।
ਇਹ ਹਾਲਤ ਸੀ ਸਾਡੀ ਸਟਾਰਟਿੰਗ ਦੇ ਵਿੱਚ। ਔਰ ਬਾਅਦ ਦੇ ਵਿੱਚ ਤੇ ਮੈਂ ਤੇ ਉਹਨਾਂ ਲੋਕਾਂ ਨੂੰ ਸਲਾਮ ਕਰਦਾ ਜਿਨ੍ਹਾਂ ਲੋਕਾਂ ਨੇ ਉੱਧਰੋਂ ਹੜ੍ਹ ਆਇਆ ਔਰ ਉੱਧਰੋਂ ਆਪਣੇ ਕੰਮ ਛੱਡ ਕੇ ਉਹਨਾਂ ਨੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਹੂੰ
ਕਪੂਰਥਲਾ ਫੈਕਟਰੀ ਨੇ ਵੀ ਸ਼ੁਰੂ ਕੀਤਾ। ਇੱਕ ਮੈਨੂੰ ਸਰਦਾਰ ਜੀ ਦਾ ਹੋਰ ਨਾਮ ਨਹੀਂ ਯਾਦ, ਉਹ ਟਰਾਲੀਆਂ ਟਰੂਲੀਆਂ ਦਾ ਤੇ ਬੜਾ ਕੰਮ ਕਰਦੇ ਆ ਕੰਬਾਈਨਾਂ ਦਾ, ਉਹਨਾਂ ਨੇ ਛੱਡ ਦਿੱਤਾ।
ਉਹਨਾਂ ਨੇ ਹਾਂ ਮੈਂ
ਉਹ ਕਹਿੰਦੇ ਯਾਰ ਇਹ ਇਸ ਟਾਈਮ ਤੇ ਸਾਡੀ ਲੋੜ ਆ, ਕਹਿੰਦੇ ਉਹ ਪਰਮਾਤਮਾ ਸਾਨੂੰ ਦਿੰਦਾ। ਉਹਨਾਂ ਨੇ ਕਿਸ਼ਤੀਆਂ ਬਣਾ ਦਿੱਤੀਆਂ, ਕਮਾਲ ਕਰਤੀ।
ਕਿਸ਼ਤੀਆਂ ਬਣਾਈਆਂ ਨੇ।
ਇੱਕ ਤੇ ਕਿਸ਼ਤੀ, ਉਹ ਕਹਿੰਦੇ ਪੰਜਾਬੀ 'ਚ ਗਾਣੇ ਬੜੇ ਹੁੰਦੇ ਆ, ਇੱਕ ਤੇ ਉਹਨਾਂ ਨੇ ਐਡੀ ਵੱਡੀ ਕਿਸ਼ਤੀ ਬਣਾਈ, ਉਹ 'ਚ ਟਰੈਕਟਰ ਹੀ ਫਿੱਟ ਕਰ ਦਿੱਤਾ ਉਹਨਾਂ ਨੇ, ਹੈ ਨਾ, ਉਹ ਵੀ ਵੇਖੋ ਆਈ ਹੈ।
ਹੂੰ ਹੂੰ ਮੈਂ ਦੇਖੀ ਹੈ ਜੀ ਉਹ। ਜੀ
ਸੋ ਪੰਜਾਬੀ ਹਿੰਮਤੀ ਨੇ, ਇਹਨਾਂ ਦੇ ਉੱਤੇ ਮੁਗਲਾਂ ਤੋਂ ਲੈ ਕੇ ਹੁਣ ਤੱਕ ਹਮਲੇ ਹੀ ਹੁੰਦੇ ਆਏ ਆ, ਚਾਹੇ ਮੁਗਲਾਂ ਨੇ ਕੀਤੇ ਆ, ਚਾਹੇ ਆਪਣੀਆਂ ਸਰਕਾਰਾਂ ਨੇ ਕੀਤੇ ਆ, ਚਾਹੇ ਬਲੂ ਸਟਾਰ ਵੇਲੇ ਹੋਇਆ, ਚਾਹੇ ਅੱਤਵਾਦ ਵੇਲੇ ਹੋਇਆ ਤੇ ਚਾਹੇ ਹੁਣ ਹੋ ਰਿਹਾ। ਇਹ ਉੱਠਣਗੇ, ਉੱਠਦੇ ਰਹੇ ਨੇ, ਇਹ ਕਦੇ ਡਰਦੇ ਨਹੀਂ ਹੈਗੇ। ਪਰ ਇਸ ਮੌਕੇ ਤੇ ਜਿਨ੍ਹਾਂ ਲੋਕਾਂ ਦਾ ਫਰਜ਼ ਹੈ ਇਹਨਾਂ ਦੇ ਨਾਲ ਖੜਨਾ, ਜਿਹਦੇ ਵਿੱਚ ਕੇਂਦਰ ਸਰਕਾਰ ਬਣਦੀ ਆ, ਤੇ ਜੇ ਉਹ ਨਹੀਂ ਖੜਨਗੇ ਤੇ ਫਿਰ ਇਹ ਯਾਦ ਵੀ ਰੱਖਦੇ ਆ।
ਜੀ,
ਵੀ ਔਖੇ ਵੇਲੇ ਕੌਣ ਸਾਡੇ ਨਾਲ ਖੜਿਆ ਸੀ ਤੇ ਕੌਣ ਨਹੀਂ ਸੀ ਖੜਿਆ।
ਜੀ, ਬਹੁਤ ਬਹੁਤ ਸ਼ੁਕਰੀਆ ਵੜੈਚ ਸਾਹਿਬ ਇਸ ਪ੍ਰੋਗਰਾਮ ਚ ਆਉਣ ਲਈ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।